ਨਹੀਂ ਲਾਉਂਦੇ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਖਾਸ ਭਿੱਖੀਵਿੰਡ, ਤੇ ਭਿੱਖੀਵਿੰਡ ਖਾਸ ਵਿਜ਼ਿਟ ਕਰਨੀ ਹੈਗੀ ਆ ਤੁਸੀਂ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਪਸ਼ੂ ਜਿਹੜੇ ਐਨੀਮਲ ਹੈਗੇ ਆ ਦੋਸਤੋ, ਤੁਹਾਨੂੰ ਪੰਜ ਮੱਝਾਂ ਝੋਟੀਆਂ ਦਿਖਾਉਣੀਆਂ ਤੇ ਘੱਟੋ ਘੱਟ ਵੀ ਚਾਰ ਵਹਿੜਾਂ ਦਿਖਾਵਾਂਗੇ। ਇੱਕ ਮਾਲੀ ਹੋਵੇਗਾ ਨੀਲੀ ਰਾਵੀ ਦਾ, ਉਹ ਵੀ ਬਿਸ ਬਿਲਕੁਲ ਜਿਹੜਾ ਇਸੇ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਕਿਸੇ ਕਿਸਾਨ ਵੀਰ ਨੂੰ ਜੇਕਰ ਉਹ ਕੱਟੇ ਦੀ ਮਾਲੀ ਦੀ ਜ਼ਰੂਰਤ ਆ ਦੋਸਤੋ, ਤੁਸੀਂ ਉਹ ਵੀ ਪੂਰੀ ਕਰ ਸਕਦੇ ਹੋ। ਤੇ ਮੱਝਾਂ ਤਕਰੀਬਨ ਵਿੱਚ ਇੱਕ ਦੋ ਜਿਹੜੀਆਂ ਦੋਸਤੋ ਤੋਕੜ ਤੇ ਨਾਲ ਗੱਭਣ ਵੀ ਹੋਣਗੀਆਂ ਤੇ ਬਾਕੀ ਤਾਜ਼ੀਆਂ ਸੂਈਆਂ ਹੋਣਗੀਆਂ। ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਅੱਜ ਗਿਆਰਾਂ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਜਿਹੜਾ ਤਕਰੀਬਨ ਸਾਢੇ ਕੁ ਦਸ ਵਜੇ ਦਾ ਮਾਰਨਿੰਗ ਦਾ ਹੈਗਾ, ਠੀਕ ਹੈ ਜੀ। ਤੇ ਟਾਈਮ ਟੂ ਟਾਈਮ ਆਪਣੀ ਚਵਾਈ ਜਿਹੜੀ ਆ ਪਸ਼ੂਆਂ ਦੀ ਤੁਸੀਂ ਕਰਨੀ ਹੈਗੀ ਆ ਘਰ ਵਿਜ਼ਿਟ ਕਰਕੇ, ਠੀਕ ਹੈ ਜੀ। ਐਨੀਮਲ ਅੱਜ ਪੰਜ ਜਿਹੜੇ ਪੰਜ ਹੈਗੇ ਦੋਸਤੋ, ਜਿਹੜੇ ਪੰਜ ਨਗ ਨੇ ਤਕਰੀਬਨ ਮੱਝਾਂ ਝੋਟੀਆਂ 'ਚ ਮੈਂ ਪਹਿਲਾਂ ਜਿਹੜਾ ਜ਼ਿਕਰ ਕਰ ਚੁੱਕਿਆ, ਠੀਕ ਹੈ ਜੀ। ਤੇ ਵਧੇਰੇ ਡਿਟੇਲ ਦੇ ਲਈ ਆਪਾਂ ਗੱਲਬਾਤ ਵੀਰ ਦੇ ਨਾਲ ਕਰਦੇ ਹਾਂ। ਆਓ ਜਾਣਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਮੱਝਾਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਵੀਰ ਸਿੰਘ, ਪਿੰਡ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੋਰ ਕਾਇਮ ਹੋ ਜੀ? ਠੀਕ ਆ। ਤੇ ਰਣਵੀਰ ਵੀਰੇ, ਖਾਸ ਮੱਝਾਂ ਪਸ਼ੂ ਵਪਾਰ ਦਾ ਕੰਮ ਆ ਜੀ?
ਹਾਂਜੀ, ਆਪਣਾ ਡੇਅਰੀ ਦਾ ਕੰਮ ਆ ਤੇ ਫਸਟ ਟਾਈਮ ਆਪਾਂ ਸੇਲ ਕਰਨ ਲੱਗੇ ਆ।
ਫਸਟ ਟਾਈਮ ਸੇਲ ਕਰਦੇ ਆ ਪਸ਼ੂ, ਮਤਲਬ ਕਿ ਇਹ ਡੇਅਰੀ ਲਈ ਇਹ ਪਸ਼ੂ ਜਿਹੜੇ ਆਪਾਂ ਰੱਖੇ ਹੋਏ ਤੇ ਹੁਣ ਸੇਲ ਕਰਦੇ ਆ।
ਹਾਂਜੀ। ਹਾਂਜੀ, ਡੇਅਰੀ ਲਈ ਰੱਖੀ ਹੈ। ਹਾਂਜੀ, ਸੇਲ ਕਰਨ ਲੱਗੇ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਵੀਰ ਜੀ ਸ਼ੁਰੂ ਪਹਿਲੇ ਨੰਬਰ ਵਾਲੀ ਇਸ ਝੋਟੀ ਤੋਂ ਗੱਲ ਕਰ।
ਇਹ ਮੱਝ ਦੂਜੇ ਸੂਏ ਆ।
ਠੀਕ ਹੈ ਜੀ।
ਹਾਂਜੀ, ਤੇ ਇੱਥੇ ਕੁ ਮਹੀਨੇ ਕੁ ਵੀਹਾਂ ਪੰਜਾਂ ਦਿਨ ਇੱਥੇ ਕੁ ਸੂਈ ਹੋਊਗੀ।
ਠੀਕ ਆ।
ਤੇ ਕੱਟਾ ਉਹਨਾਂ ਭਾਉ ਕੋ ਮਰ ਗਿਆ ਸੀ, ਉਹਨਾਂ ਬੂਸ਼ੀ ਸਾਨੂੰ ਦਿੱਤੀ ਆ।
ਅੱਛਾ, ਠੀਕ ਆ।
ਤੇ ਦੁੱਧ ਦਾ ਇਸ ਵਕਤ ਅੱਠ ਕਿਲੋ ਉਹਨਾਂ ਸਾਨੂੰ ਕਿਹਾ ਸੀ, ਪਰ ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਪਸਮਾਨ ਵਧੀਆ ਹੋਊਗਾ, ਕੋਈ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ।
ਹਾਂਜੀ, ਬਾਕੀ ਮੱਝ ਵੇਖ ਸਕਦੇ ਹੋ ਤੁਸੀਂ, ਵੱਡੇ ਪੱਲੇ ਦੀ ਆ।
ਠੀਕ ਆ। ਠੀਕ ਆ।
ਬਾਕੀ ਕੋਈ ਵੀਰ ਨੇ ਖੜਨੀ ਹੋਏ, ਕੋਈ ਦਿਹਾੜੀ ਓਪਰਾ ਕਰ ਸਕਦੀ ਆ, ਕੋਈ ਟੀਕਾ ਟਾਕਾ ਵੀ ਲਵਾ ਸਕਦੀ ਆ।
ਹੂੰ ਹੂੰ ਸੋ ਦੋਸਤੋ, ਦੂਜਾ ਸੂਆ ਸੂਈ ਆ, ਠੀਕ ਆ ਜੀ।
ਖੋਲੀ ਪਾ।
ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਤੇ ਤਕਰੀਬਨ ਵੀਹ ਤੋਂ ਪਲੱਸ ਦਿਨ ਵੀਰਾਂ ਦਾ ਵੀ ਵੀਹ ਤੋਂ ਬਾਈ ਦਿਨ ਬੇਸ਼ੱਕ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਦੂਜਾ ਸੂਆ ਸੈਕਿੰਡ ਟਾਈਮਰ ਆ। ਅੱਠ ਕਿਲੋ ਦੁੱਧ ਜਿਹੜਾ ਦੋਸਤੋ ਮੌਜੂਦਾ ਘਰ ਦੀ ਚਵਾਈ ਆ ਤਕਰੀਬਨ, ਬਾਕੀ ਸੱਤ ਕਿਲੋ ਕਿਸੇ ਵੀਰ ਨੇ ਲੈ ਕੇ ਜਾਣਾ, ਠੀਕ ਹੈ ਜੀ। ਸੱਤ ਕਿਲੋ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ। ਬਿਨ ਬੱਚੇ ਤੋਂ ਆ ਬੂਛੀ ਬਣਾਈ ਆ ਆਰਟੀਫਿਸ਼ੀਅਲ ਜਿਹੜੀ ਵੀਰ ਉਹਨਾਂ ਨੇ, ਬੱਚਾ ਮਰ ਗਿਆ ਸੀਗਾ ਤੇ ਉਹ ਬੂਛੀ ਤੇ ਜਿਹੜੀ ਮਿਲਦੀ ਆ, ਠੀਕ ਹੈ ਜੀ, ਦੋ ਟਾਈਮ। ਤੇ ਆਪਾਂ ਤੁਹਾਨੂੰ ਜਿਹੜਾ ਤੋੜ ਕੇ ਦਿਖਾਉਣੇ ਆ। ਕੱਦ ਕਾਠੀ ਜਿਹੜਾ ਵੱਡਾ ਮੱਝ ਦਾ, ਦੂਜਾ ਸੂਆ ਸੂਈ ਹੈ ਦੋਸਤੋ, ਬਿਲਕੁਲ ਬਰੀਕ ਸਕਿਨ ਹੈਗੀ ਹੈ, ਚਮੜੀ ਬਰੀਕ ਆ, ਠੀਕ ਹੈ ਜੀ। ਬਾਕੀ ਹਵਾਨਾ ਤਕਰੀਬਨ ਜਿੱਥੋਂ ਤੱਕ ਮੈਂ ਦੇਖ ਰਿਹਾ ਬਿਲਕੁਲ ਪੱਧਰ ਜਿਹੜਾ ਲੇਵਾ ਹਵਾਨਾ ਵਿਖਾਉਂਦੀ ਆ। ਹੁਣ ਜਿਹੜਾ ਸਮਾਂ ਤਕਰੀਬਨ ਜੇਕਰ ਆਪਾਂ ਤੁਹਾਨੂੰ ਨੋਟ ਕਰਾਇਆ ਦੋਸਤੋ, ਸਾਢੇ ਕੁ ਦਸ ਵਜੇ ਦਾ ਮਾਰਨਿੰਗ ਦਾ ਸਮਾਂ ਹੈ, ਠੀਕ ਆ। ਸ਼ਾਮ ਨੂੰ ਜਦੋਂ ਪਸ਼ੂ ਬਣਦਾ ਥੰਮਦਾ ਹੈਗਾ ਤੇ ਉਦੋਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਸਮਝ ਵਿੱਚ ਆ ਜਾਂਦੀ ਚੀਜ਼, ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਕੱਦ ਕਾਠੀ ਵੱਡਾ, ਠੀਕ ਹੈ ਜੀ। ਜ਼ਰੂਰ ਤੁਸੀਂ ਇੱਕ ਜਦੋਂ ਵੱਡੀਆਂ ਮੱਝਾਂ ਦੇ ਵਿੱਚ ਵੱਡੀਆਂ ਮੱਝਾਂ ਦੇ ਵਿੱਚ ਇਹ ਪੈਂਦੀ ਹੈ ਤਕਰੀਬਨ।
ਤੇ ਜ਼ਰੂਰ ਤੁਸੀਂ ਨੋਟ ਕਰਿਓ। ਬਾਕੀ ਥਣ ਥੁਣ ਦੀ ਚਵਾਈ ਆਪਾਂ ਵੀਰ ਰਣਵੀਰ ਤੋਂ ਪੁੱਛ ਲੈਂਦੇ ਆ। ਤੇ ਵੀਰ, ਚਵਾਈ ਤਕਰੀਬਨ ਕਿੱਦਾਂ ਦੀ ਲੱਗੀ ਹੈਗੀ?
ਚੁਆਈ ਬਿਲਕੁਲ ਵਧੀਆ ਜੀ, ਪੋਲੀ ਬਿਲਕੁਲ, ਚਵਾ ਪਸਮਾ ਬਿਲਕੁਲ ਵਧੀਆ, ਚਾਰੇ ਥਣ ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ।
ਅੱਛਾ ਜੀ। ਤੇ ਚਾਰੇ ਥਣ ਬਿਲਕੁਲ ਪ੍ਰੋਪਰ ਭਰਾ ਵਰਤੇ ਹੈ ਨਾ ਜੀ? ਠੀਕ ਆ। ਤੇ
ਕੋਈ ਆਪਦੀ ਦੋ ਟਾਈਮ ਚੁਆਈ ਕਰਕੇ ਵੇਖ ਸਕਦਾ।
ਠੀਕ ਆ, ਇੱਕ ਵਾਰੀ ਫੇਸ ਦੀ ਕੁਆਲਿਟੀ ਵੇਖ ਲਓ ਦੋਸਤੋ, ਬਿਲਕੁਲ ਜਿਹੜੀ ਆ ਬਰੀਕ ਚਮੜੀ ਆ, ਠੀਕ ਆ, ਤੇ ਬਰੀਕ ਚਮੜੀ ਆ ਤੇ ਫੇਸ ਦੀ ਕੁਆਲਿਟੀ ਬਹੁਤ ਕੁੰਡੀ ਹੈਗੀ ਆ ਤੇ ਅੱਖ ਜਿਹੜੀ ਆ ਬਿੱਲੀ ਮਣਕੀ ਅੱਖ ਆ, ਠੀਕ ਆ ਜੀ।
ਹਾਂਜੀ।
ਮੱਥਾ ਬੱਲਾ ਜਿਹੜਾ ਪ੍ਰੋਪਰ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਈ ਜਾਣਾ, ਠੀਕ ਆ। ਤੇ ਰਣਵੀਰ ਭਾਈ, ਕਿੰਨਾ ਕੁ ਮੁੱਲ ਇਹਦਾ ਕੀਤਾ ਵੀਰ?
ਡਿਮਾਂਡ ਤਾਂ ਵੀਰ ਜੀ ਜੋ ਮਰਜ਼ੀ ਕਰੀਏ, ਗੱਲ ਲੈਣ ਦੇਣ ਵਾਲੀ ਕਰਾਂਗੇ।
ਹਾਂਜੀ,
ਅਠਵੰਜਾ ਹਜ਼ਾਰ ਰੁਪਏ ਚੋਂ ਛੋਟ ਕਰ ਦਾਂਗੇ।
ਅਠਵੰਜਾ ਹਜ਼ਾਰ ਦੇ ਵਿੱਚੋਂ ਹੋਰ ਹੋ ਜਾਊਗਾ ਥੋੜਾ ਜਿਹਾ ਜੀ?
ਹਾਂਜੀ। ਨਹੀਂ, ਇਹ ਤੋਂ ਇੰਨੇ ਚ ਬਾਕੀ ਕੋਈ ਕੱਢਣਾ ਵੀ ਹੁੰਦਾ, ਇੰਨੇ ਕੁ ਸਾਨੂੰ ਸਹੀ।
ਅੱਛਾ ਜੀ, ਠੀਕ ਆ ਬਾਈ।
ਹਾਂਜੀ ਹਾਂਜੀ
ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਦੇ ਵਿੱਚੋਂ ਛੋਟ ਹੋ ਜੂ ਕਿੱਲੀ, ਠੀਕ ਆ।
ਹਾਂਜੀ ਹਾਂਜੀ, ਛੋਟ ਹੋ ਜਾਊਗੀ,
ਤੇ ਦੁੱਧ ਦੁੱਧ ਚਲੋ ਖੁੱਲੀ ਕਰ ਦਿਓ ਛੋਟ ਜੀ, ਕਿਉਂਕਿ ਦੂਰੋਂ ਨੇੜੋਂ ਕਿਸੇ ਭੈਣ ਭਰਾ ਵੀਰ ਨੇ ਚੱਲ ਕੇ ਆਉਣਾ ਹੁੰਦਾ।
ਖੁੱਲੀ ਕਰ ਦਾਂਗੇ। ਹਾਂਜੀ, ਖੁੱਲੀ ਕਰ ਦਾਂਗੇ। ਹਾਂਜੀ,
ਤੇ ਅਠਵੰਜਾ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਛੋਟ ਹੋ ਜਾਊਗੀ। ਕੱਦ ਕਾਠੀ ਵੱਡਾ, ਬੇਲ ਬੂਲ ਵੀ ਵੇਖੋਗੇ ਤੁਸੀਂ ਮੱਝ ਦੀ ਪੂਰੀ ਆ, ਠੀਕ ਆ ਜੀ।
ਬਾਕੀ ਵੀ ਵੇਖ ਸਕਦੇ।
ਸੁਹੱਪਣ ਜਿਹੜਾ ਹੈਗਾ ਸੋਹਣੀ ਕਾਫੀ ਜ਼ਿਆਦੀ ਹੈਗੀ ਆ। ਤੇ ਦੁੱਧ ਤਕਰੀਬਨ ਵੀਰ ਹੁਣ ਦੱਸਿਆ ਵੀ ਅੱਠ ਲੀਟਰ ਹੁਣ ਘਰ ਦੀ ਚਵਾਈ ਆ, ਪਰ ਤੁਸੀਂ ਸੱਤ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਦੁੱਧ ਜਿਹੜਾ ਦੋਸਤੋ ਬਾਕੀ ਪਾਏ ਦਾ ਤੁਸੀਂ ਅੱਗੇ ਵਧਾ ਵੀ ਸਕਦੇ ਹੋ ਨਾ।
ਬਾਕੀ ਸੇਵਾ ਦੀ ਵੀਰ ਜੀ ਗੱਲ।
ਆਪਣੇ ਕੋਲ ਆਈ ਨੂੰ ਵੈਸੇ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਅਸੀਂ ਸਾਡੇ ਕੋਲ ਕੱਲ ਸਵੇਰੇ ਆਈ ਹੈ ਜੀ।
ਸਵੇਰੇ ਆਈ ਆ।
ਹਾਂਜੀ
ਫਿਰ ਇਹ ਵੀ ਥੋੜਾ ਜ਼ੋਰ ਲੱਗ ਜੇ, ਸੇਵਾ ਹੋ ਜਾਏ ਵੀ ਅੱਠ ਨੌ ਲੀਟਰ ਕੀ ਜਾਂਦਾ ਇਹਨੂੰ।
ਹਾਂਜੀ, ਇਸ ਤਰ੍ਹਾਂ ਹੋ ਸਕਦਾ ਮੱਝ ਕੀ ਹੁਣ ਕਿੱਥੋਂ ਕਿੱਥੋਂ ਤੁਰੀ ਆਈ, ਅਸੀਂ ਵੀ ਲਈ ਮੱਝ।
ਹਾਂ ਹਾਂ ਠੀਕ ਆ। ਤੇ ਰਣਵੀਰ ਭਾਈ, ਅਗਲੇ ਦੂਜੇ ਨੰਬਰ ਤੇ ਜਿਹੜੀ ਇਹ ਮੱਝ ਹੈਗੀ ਆ,
ਹਾਂਜੀ। ਇਹ ਮੱਝ ਜੀ ਇਹ ਵੀ ਦੂਜਾ ਸੂਆ ਹੈ।
ਦੂਜਾ ਸੂਆ।
ਹਾਂਜੀ, ਇੱਕ ਸੂਆ ਘਰ ਪੀਤਾ ਹੈ ਤੇ ਇਸ ਟਾਈਮ ਇਹ ਦੋ ਮਹੀਨਿਆਂ ਦੀ, ਸਵਾ ਦੋ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ।
ਹਾਂਜੀ। ਤੇ ਦੁੱਧ ਥੱਲੇ ਕਿੰਨਾ ਜੀ?
ਦੁੱਧ ਇਸ ਟਾਈਮ ਇਹਦੇ ਥੱਲੇ ਸੱਤ ਕਿਲੋ ਹੋਊਗਾ।
ਸੱਤ ਕਿਲੋ ਆ। ਸੂਆ ਦੂਜਾ ਹੀ ਹੈ ਨਾ ਜੀ?
ਹਾਂਜੀ, ਸੂਆ ਦੂਜਾ ਇਹਦਾ।
ਦੋ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਦੋ ਮਹੀਨੇ ਚੈੱਕ ਪਾਸ।
ਡਾਕਟਰ ਤੋਂ ਆਪਾਂ ਇਹ ਤਸੱਲੀ ਕਰ ਲਈਏ ਜੀ ਕਰਾ ਕੇ।
ਡਾਕਟਰ ਜਿਹੜੇ ਵੀਰ ਭਰਾ ਨੇ ਲੈਣੀ, ਆਪਦਾ ਡਾਕਟਰ ਲਿਆ ਸਕਦਾ ਹੈ।
ਹੂੰ ਠੀਕ ਆ ਜੀ। ਪਿੱਠ ਪੁੱਠ ਤਾਂ ਬਹੁਤ ਚੌੜੀ ਆ ਦੋਸਤੋ ਤੇ ਕੱਦ ਕਾਠੀ ਵੀ ਜਿਹੜਾ ਸੋਹਣਾ ਹੈਗਾ ਮੱਝ ਦਾ।
ਇਹ ਝੋਟੀ ਥੱਲੇ ਅਸੀਂ ਬਾਰਾਂ ਤੋਂ ਕਿਲੋ ਦੁੱਧ ਚੋਇਆ ਹੈ।
ਠੀਕ ਆ ਜੀ।
ਹਾਂਜੀ
ਆ ਪੀਕ ਦਾ ਹੈ। ਤੇ ਹੁਣ ਮਤਲਬ ਕਿ ਸੱਤ ਅੱਠ ਹੈ ਨਾ ਜੀ?
ਹਾਂਜੀ, ਸੱਤ ਕਿਲੋ ਹੋਊਗਾ, ਹੋਊਗਾ ਜ਼ਿਆਦਾ ਪਰ ਸੱਤ ਹੀ ਹੈ।
ਸੱਤ ਕੁ ਕਿਲੋ ਆ, ਠੀਕ ਆ। ਹੁਣ ਮੌਕੇ ਦਾ ਜਿਹੜਾ ਦੋਸਤੋ ਸੱਤ ਕਿਲੋ ਆ, ਠੀਕ ਆ ਜੀ। ਸੈਕਿੰਡ ਟਾਈਮਰ ਆ। ਤੇ ਸਿੰਗੀ ਸੁੰਗੀ ਬਣਤਰ ਤੁਸੀਂ ਮੂੰਹ ਮੱਥੇ ਦੀ ਵੇਖ ਕੇ ਚੈੱਕ ਕਰ ਲੈਣੀ ਆ। ਤੇ ਕੱਦ ਕਾਠੀ ਸੋਹਣਾ ਹੈਗਾ ਬਿਲਕੁਲ, ਜਿਹੜਾ ਰਲਦਾ ਮਿਲਦਾ ਹੈਗਾ। ਜਿਹੜੀ ਤੁਹਾਨੂੰ ਆਪਾਂ ਪਹਿਲੇ ਨੰਬਰ ਦੀ ਦੂਜੇ ਸੂਬੇ ਵਾਲੀ ਜਿਹੜੀ ਝੋਟੀ ਦਿਖਾਈ ਆ, ਬਿਲਕੁਲ ਉਹਦੇ ਸੇਮ ਟੂ ਸੇਮ ਜਿਹੜਾ ਕੱਦ ਕਾਠ ਹੈਗਾ। ਤੇ ਦੋ ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੀਕ ਆ। ਬਾਕੀ ਕਿਸੇ ਵੀਰ ਨੇ ਅੱਗੋਂ ਲੈਣੀ ਆ।
ਇਹ ਬਾਰਾਂ ਬਾਰਾਂ ਤਰੀਕ ਦੀ ਲੱਗੀ ਜੋ।
ਬਾਰਾਂ ਬਾਰਾਂ ਜਨਵਰੀ ਦੀ, ਬਾਰਾਂ,
ਨਹੀਂ, ਬਾਰਾਂ ਮਾਰਚ, ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਦੀ।
ਠੀਕ ਹੈ ਜੀ, ਬਾਰ੍ਹਵੇਂ ਮਹੀਨੇ ਦਸੰਬਰ ਦੀ ਹੈ ਨਾ ਜੀ।
ਹਾਂਜੀ, ਦਸੰਬਰ।
ਹੁਣ ਕੰਪਲੀਟ ਦੋ ਮਹੀਨੇ ਹੋ ਗਏ ਅੱਜ, ਅੱਜ ਗਿਆਰਾਂ ਤਰੀਕ ਹੋ ਗਈ ਆ।
ਹਾਂਜੀ ਹਾਂਜੀ, ਚੈੱਕ ਪਾਸ ਹੈ।
ਤੇ ਚੈੱਕ ਪਾਸ ਆ। ਬਾਕੀ ਅੱਗੇ ਕਿਸੇ ਵੀਰ ਨੇ, ਫਾਰਮਰ ਨੇ ਖਰੀਦਣੀ ਆ ਤੇ ਤੁਸੀਂ ਜਿਹੜਾ ਦੋਸਤੋ ਜ਼ਰੂਰ ਚੈੱਕ ਪਾਸ ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਜਿਹੜੀ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਮੁੱਲ ਇਹਦਾ ਵੀਰ ਰਣਵੀਰ ਕਿੰਨਾ ਰੱਖਿਆ?
ਮੁੱਲ ਇਹਦਾ ਜੋ ਮਰਜ਼ੀ ਕਰੀਏ ਵੀ ਅਠਵੰਜਾ ਹਜ਼ਾਰ ਰੁਪਏ ਚ ਮਾਨਤਾ ਕਰ ਦਾਂਗੇ।
ਅਠਵੰਜਾ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂਜੀ।
ਤੇ ਅਠਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਦੋ ਮਿੰਟ ਬਾਈ ਜੀ ਰੋਕਿਆ ਜੀ, ਦੋ ਮਿੰਟ ਉਹਨੂੰ, ਠੀਕ ਆ। ਬਾਕੀ ਥਣਾ ਥੁਣਾ ਦੀ ਜਿਹੜੀ ਬਿਲਕੁਲ ਸਾਫ਼ ਆ। ਤੇ ਭੂਰ ਛੱਟਾ ਤਾਂ ਨਹੀਂ ਕਿਸੇ ਥਣ ਦੇ ਵਿੱਚ?
ਨਾ ਨਾ, ਨਹੀਂ ਜੀ, ਨਹੀਂ ਜੀ, ਬਿਲਕੁਲ ਪਸਮਾ ਵਧੀਆ ਹੋਊ।
ਆ ਕਰੋ ਚੈੱਕ ਜੀ। ਠੀਕ ਆ, ਥਣ ਥੁਣ ਜਿਹੜੇ ਪ੍ਰੋਪਰ ਬਿਲਕੁਲ ਦੋਸਤੋ ਪੱਧਰ ਹੈਗੇ ਆ, ਬਰਾਬਰਤਾ ਪੂਰੀ ਥਣਾਂ ਦੀ। ਤੇ ਆਪਣੀ ਤਸੱਲੀ ਜਿਹੜੀ ਹੈਗੀ ਆ ਘਰ ਵਿਜ਼ਿਟ ਕਰਕੇ ਬਿਲਕੁਲ ਭਿੱਖੀਵਿੰਡ, ਹਾਂ ਹਾਂ, ਦੋ ਟਾਈਮ ਚੁਆਈ ਵੀਰਾਂ ਦਾ ਵੀ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਓ, ਕਿਉਂਕਿ ਵਪਾਰ ਦਾ ਕੰਮ ਇਹਨਾਂ ਵੀ ਵੀਰ ਹੋਣਾ ਵੀ ਅੱਗੋਂ ਤਸੱਲੀ ਆਪਣੀ ਕਰਕੇ ਲੈ ਕੇ ਆਉਂਦੀ ਆ।
ਦੋ ਟਾਈਮ ਚੁਆਈ ਕਰਕੇ ਕਰ ਸਕਦੇ ਜੀ ਸਾਡੇ ਘਰ।
ਨਰਕ ਪਰਖ ਤੁਸੀਂ ਵੀ ਆਪਣੀ ਕਰਕੇ ਲੈ ਕੇ ਜਾਇਓ। ਤੇ ਦੋ ਮਿੰਟ ਰੁਕ ਜਾਓ ਵੀਰ ਜੀ। ਆ ਤੀਜੇ ਨੰਬਰ ਤੇ ਵੀਰ ਜਿਹੜੀ ਇਹ ਝੋਟੀ ਆ।
ਇਹ ਝੋਟੀ ਦਾ ਪਹਿਲਾ ਸੂਆ ਏ, ਇਹ ਦੋਂਦੀ ਸੂਈ।
ਹਾਂਜੀ, ਦੋਂਦੀ ਸੂਈ ਸੀ।
ਹਾਂਜੀ, ਇਸ ਵਕਤ ਇਹ ਚੌਕ ਦੇ ਦੰਦ ਚੁੱਕਣ ਦਈ ਆ ਤੇ ਇੱਕ ਮਹੀਨੇ ਦੀ ਇਹ ਗੱਭਣ ਆ, ਪਰ ਚੈੱਕ ਪਾਸ ਨਹੀਂ ਆ, ਗਰੰਟੀ ਕੋਈ ਨਹੀਂ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਹੂੰ ਹਾਂ
ਦੁੱਧ ਇਹਦੇ ਥੱਲੇ ਛੇ ਤੋਂ ਸੱਤ ਕਿਲੋ ਦੁੱਧ ਹੋਊਗਾ।
ਹੁਣ ਜੀ।
ਹਾਂਜੀ
ਠੀਕ ਆ, ਹੁਣ ਗੱਭਣ ਦੀ ਇੱਕ ਮਹੀਨਾ ਕੁ ਹੋ ਗਿਆ ਦੱਸਿਆ, ਤੇ ਮਤਲਬ ਵੀ ਹੁਣ ਗਾਂ ਦੂਜੇ ਸੂਬੇ ਲਈ ਆਪਾਂ ਕਹਿ ਸਕਦੇ ਹਾਂ ਕਿ ਏ ਆਈ ਗਰੰਟੀ ਕੋਈ ਨਹੀਂ, ਖਾਲੀ ਮੰਨ ਕੇ ਖਾਲੀ ਮੰਨ ਕੇ ਚਾਹੇ ਲੈ ਜੇ ਕੋਈ।
ਹਾਂਜੀ, ਇੱਕ ਮਹੀਨਾ। ਇਹ ਦੂਜੇ ਸੂਏ ਦੀ ਗਰੰਟੀ ਕੋਈ ਨਹੀਂ ਆ। ਹਾਂਜੀ, ਵਧੀਆ ਸੀਮਨ ਭਰਾਇਆ ਏ, ਖਾਲੀ ਮੰਨ ਕੇ ਲੈ ਸਕਦੇ।
ਤੇ ਦੁੱਧ ਹੁਣ ਮੌਜੂਦਾ ਆਪਾਂ ਜਿਹੜਾ ਚਵਾ ਦੇਣਾ
ਦੁੱਧ ਇਸ ਟਾਈਮ ਛੇ ਤੋਂ ਸੱਤ ਕਿਲੋ ਹੋਊਗਾ ਇਹਦੇ ਥੱਲੇ।
ਛੇ ਤੋਂ ਸੱਤ ਕਿਲੋ ਆ।
ਹਾਂਜੀ,
ਠੀਕ ਆ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ ਝੋਟੀ ਦੀ। ਤੇ ਕੱਦ ਕਾਠੀ ਤੁਸੀਂ ਵੇਖੋਗੇ ਦੋਸਤੋ ਸਾਰਿਆਂ ਦੇ ਰਲਦੇ ਮਿਲਦੇ ਕੱਦ ਕਾਠ ਆ। ਜਿਹੜੇ ਮੈਂ ਆਪਾਂ ਵੱਡੇ ਕਹਿ ਦਾਂਗੇ ਨਾ, ਵੱਡੀਆਂ ਮੱਝਾਂ ਜਾਂ ਝੋਟੀਆਂ 'ਚ ਕੱਦ ਕਾਠ ਪੈਂਦੇ ਆ, ਉਹ ਵੱਡੀਆਂ ਮੱਝਾਂ ਝੋਟੀਆਂ 'ਚ ਪੈਂਦੇ ਹੋਣਗੇ। ਠੀਕ ਆ, ਜਿਹੜੀ ਮੀਡੀਅਮ ਹਾਈਟ ਵਾਲੀ ਹੋਈ ਆਪਾਂ ਵੀ ਦੱਸ ਦਾਂਗੇ ਵੀ ਮੀਡੀਅਮ ਦਰਮਿਆਨੇ ਕੱਦ ਨੇ। ਤੇ ਹੁਣ ਵੀ ਖੁੱਲ੍ਹ ਗਈ, ਇਹਨੂੰ ਦਿਖਾਈਏ।
ਖੋਲ।
ਹਾਂ ਠੀਕ ਆ, ਤੇ
ਝੋਟੀ ਬਣਨਾ ਹੀ ਬਹੁਤ ਤਗੜੀ ਬਣੂਗੀ, ਕੱਦ ਕਰੂਗੀ ਵੀ।
ਹਾਂ ਦੁੱਧ ਛੇ ਸੱਤ ਕਿ ਦੱਸਿਆ ਨਾ ਜੀ।
ਹਾਂਜੀ, ਛੇ ਸੱਤ।
ਠੀਕ ਆ, ਇਹਨੂੰ ਤੋਰ ਲਓ ਜੀ। ਠੀਕ ਆ ਜੀ,
ਦੁੱਧ ਦੇ ਥੱਲੇ ਵੀ ਦਸ ਤੋਂ ਗਿਆਰਾਂ ਕਿਲੋ ਚੋਇਆ।
ਠੀਕ ਆ, ਠੀਕ ਆ,
ਹਾਂਜੀ, ਬਿਲਕੁਲ ਪੋਲੀ ਜਿੱਦਾਂ ਜਵਾਕ ਚਵਾ ਲਓ।
ਠੀਕ ਆ। ਬਾਕੀ ਹਵਾਨਾ ਜਿਹੜਾ ਲਿਫਟੀ ਹੈ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਠੀਕ ਆ ਜੀ, ਛੇ ਸੱਤ ਲੀਟਰ ਦੀ ਹੁਣ ਤੁਸੀਂ ਜਿਹੜੀ ਆ ਤਸੱਲੀ ਕਰ ਸਕਦੇ ਜੇ ਇਸ ਝੋਟੀ ਦੇ ਥੱਲਿਓ। ਦੂਜੇ ਸੂਬੇ ਲਈ ਬਿਲਕੁਲ ਅੱਗੇ ਗੱਭਣ ਆ, ਪਰ ਸ਼ੋਰ ਨਹੀਂ ਹੈਗਾ ਕਿਉਂਕਿ ਇੱਕ ਮਹੀਨੇ ਦੀ ਬਣੀ ਹੈ। ਠੀਕ ਆ, ਏ ਆਈ ਕਰਵਾਈ ਸੀਗੀ ਤਕਰੀਬਨ। ਇੱਕ ਵਾਰੀ ਫੇਸ ਦੀ ਕੁਆਲਿਟੀ ਦਿਖਾ ਦਈਏ ਮਾੜਾ ਇਹਨੂੰ, ਇਹਨੂੰ ਲੈ ਜੀ। ਠੀਕ ਆ ਜੀ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਬਿਲਕੁਲ ਕੁੰਡੇ ਜਿਹੜੇ ਛੋਟੇ ਜਿਹੇ ਸਿੰਗ ਆ। ਲੈ ਜਾਓ ਜੀ।
ਇਹ ਵੀਰ ਦੀ ਝੋਟੀ ਹਰ ਭਰਾਈ ਆ।
ਠੀਕ ਹੈ ਜੀ।
ਹਾਂਜੀ, ਇਹਦੇ ਪਿੱਛੇ ਕੱਟਾ ਵੀ ਹੈਗਾ ਜੀ।
ਹੁਣ ਸਮਾਂ ਕਿੰਨਾ ਕੁ ਹੈਗਾ ਇਸ ਨੂੰ ਸੂਈ ਨੂੰ?
ਇਹਨੂੰ ਸਮਾਂ ਕੱਟਾ ਹੈਗਾ ਜਾਂ ਤਿੰਨ ਕੁ ਮਹੀਨੇ ਇੱਥੇ ਕੁ ਹੋ ਗਿਆ ਹੋਊਗਾ।
ਕੱਟਾ ਹੈਗਾ ਨਾ, ਕੱਟੇ ਤੇ ਮਿਲਦੀ ਆ।
ਹਾਂਜੀ, ਕੱਟਾ ਹੈਗਾ ਰੇ। ਹਾਂਜੀ, ਕੱਟਾ ਬਹੁਤ ਵਧੀਆ ਹਰਿਆਣੇ ਦਾ ਕੱਟਾ ਏ।
ਹਾਂ ਠੀਕ ਆ, ਠੀਕ ਆ।
ਇਹ ਅਸੀਂ ਉਧਰੋਂ ਹੀ ਮੱਝਾਂ ਲਿਆਂਦੀਆਂ ਸੀ।
ਜੈਡ ਬਲੈਕ ਹੀ ਹੋਣਾ ਕੱਟਾ ਵੀ।
ਹਾਂਜੀ, ਜੈਡ ਬਲੈਕ, ਜੈਡ ਬਲੈਕ ਹੀ।
ਠੀਕ ਆ, ਕੱਟਾ ਹੈਗਾ ਦੋਸਤੋ ਇਸ ਦੇ ਨੀਚੇ, ਬਾਕੀ ਮਿਲਦੀ ਕੱਟੇ ਤੇ ਦੋਵੇਂ ਟੰਗਾ।
ਹਾਂਜੀ, ਦਸ ਹਜ਼ਾਰ ਰੁਪਏ ਦਾ ਕੱਟਾ ਹੀ ਕੱਟਾ ਇਸ ਵਕਤ। ਹਾਂਜੀ,
ਬਿਲਕੁਲ ਬਿਲਕੁਲ, ਕੱਟਾ ਆਪਾਂ ਵੀਡੀਓ 'ਚ ਦਿਖਾ ਦਾਂਗੇ, ਕੋਈ ਗੱਲ ਨਹੀਂ ਜੀ, ਲਿਓ। ਤੇ ਇਹਦਾ ਮੁੱਲ ਬਾਈ ਰਣਵੀਰ ਕਿੰਨਾ ਕੀਤਾ ਵੀਰ?
ਮੁੱਲ ਇਹਦਾ ਵੀ ਅਠਵੰਜਾ ਕਰਾਂਗੇ।
ਅਠਵੰਜਾ ਕਰਾਂਗੇ।
ਹਾਂਜੀ, ਕੁਛ ਛੋੜ ਕਰ।
ਠੀਕ ਆ। ਨਹੀਂ, ਝੋਟੀ ਵੈਸੇ ਸੋਹਣੀ ਸੁਨੱਖੀ ਵੀ ਪੂਰੀ ਆ, ਝੋਟੀ ਕੋਈ ਸ਼ੱਕ ਨਹੀਂ ਹੈਗਾ ਗਾ।
ਝੋਟੀ ਬਿਲਕੁਲ ਸੋਹਣੀ ਚੰਗੀ, ਜਿੱਦਣ ਇਹ ਵੰਨ ਆ ਗਈ ਲੱਖ ਰੁਪਏ ਦੀ ਝੋਟੀ ਆ।
ਠੀਕ ਆ,
ਹਾਂਜੀ, ਪਹਿਲੇ ਸੂਏ ਦਾ ਅਸੀਂ ਪਚਾਸੀ ਹਜ਼ਾਰ ਦੀ ਲਈ ਏ।
ਬਿਲਕੁਲ ਬਿਲਕੁਲ। ਤੇ ਟੀਕਾ ਆਪਾਂ ਮਾਲੀ ਤੋਂ ਜੰਪ ਕਰਵਾਈ ਜਾਂ ਏ ਆਈ ਕਰਵਾਈ ਆ?
ਨਹੀਂ, ਇਹ ਮਾਲੀ ਤੋਂ ਕਰਾਈ, ਮਾਲੀ ਬਹੁਤ ਵਧੀਆ ਹੈ।
ਮਾਲੀ ਤੋਂ ਕਰਵਾਈ, ਫਿਰ ਹੰਡਰਡ ਪਰਸੈਂਟ ਚਾਂਸ ਹੁੰਦੇ ਆ ਫੁੱਲ ਵੀ, ਵੀ ਚਾਂਸ ਫਿਰ ਹੁੰਦੇ ਵੀ ਪਸ਼ੂ ਰਹਿ ਜਾਂਦਾ ਮਾਲੀ ਦਾ।
ਹਾਂਜੀ, ਇਸੇ ਨਸਲ ਦਾ ਪਿਓਰ ਜੈਡ ਬਲੈਕ ਮਾਲੀ ਉਹ ਵੀ। ਹਾਂਜੀ,
ਠੀਕ ਆ। ਤੇ ਝੋਟੀ ਚੰਗੀ ਆ ਦੋਸਤੋ, ਤੁਸੀਂ ਬੇਸ਼ੱਕ ਹੱਥ ਪਾ ਸਕਦੇ ਹੋ ਝੋਟੀ ਨੂੰ। ਠੀਕ ਆ, ਪਹਿਲਾ ਸੂਆ ਤੇ ਵੀਰਾਂ ਦਾ ਵੀ ਚੌਕੀ ਸੂਪੀ ਦੋਂਦੀ ਸੂਈ ਸੀ, ਹੁਣ ਚੌਕ ਦੇ ਚੁੱਕਣ ਚੁੱਕਣ ਡਈ ਹੈ ਨਾ।
ਪਹਿਲਾ ਸੂਆ ਜੀ, ਚੌਂਕ ਦੇ ਦੰਦ ਨਹੀਂ, ਦੋਂਦੀ ਸੂਬੀ ਚੌਕ ਦੇ ਦੰਦ ਚੁੱਕਣ ਦੇ। ਹਾਂਜੀ
ਠੀਕ ਆ, ਝੋਟੀ ਬਾਕੀ ਨਿੱਗਰ ਪੂਰੀ ਆ, ਜ਼ਰੂਰ ਤੁਸੀਂ ਸੰਪਰਕ ਕਰ ਲਿਓ।
ਹਾਂਜੀ, ਆਹ ਇਹਦਾ ਕੱਟਾ ਜੋ
ਠੀਕ ਆ, ਮੇਲ ਕਾਫ ਜਿਹੜਾ ਹੈਗਾ, ਮੇਲ ਬੱਚਾ, ਉਹ ਤੁਸੀਂ ਜ਼ਰੂਰ ਦੇਖ ਲਓ। ਠੀਕ ਆ,
ਉਹ ਥੋੜਾ ਛੱਡੀ ਦਾ
ਆ ਲਓ ਮਗਰ ਕੱਟਾ, ਘੁਮਾਇਓ ਵੀਰ ਮੜਾ ਪਿੱਛੇ ਨੂੰ, ਬੈਕ ਸਾਈਡ ਨੂੰ ਦਿਖਾਈ। ਠੀਕ ਆ, ਆਹ ਕੱਟਾ ਜੇ ਪੂਰਾ ਐਕਟਿਵ ਨਾਲ ਹੈਗਾ ਕੱਟਾ।
ਵੇਖੋ, ਬਸ ਮਾੜਾ ਜਿਹਾ ਇੰਨੇ ਕੁ ਵਾਲ ਆ ਪੂਛ ਤੇ।
ਠੀਕ ਆ, ਬਿਲਕੁਲ ਬਿਲਕੁਲ। ਇਹ ਉਸੇ ਝੋਟੀ ਦਾ ਦੋਸਤੋ ਜਿਹੜੀ ਇੱਕ ਮਹੀਨੇ ਦੀ ਬਣੀ ਹੋਈ ਆ।
ਹਾਂਜੀ,
ਠੀਕ ਆ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਬਾਈ ਰਣਵੀਰ ਵੀਰੇ, ਅੱਜ ਚੌਥੇ ਨੰਬਰ ਦੀ ਜਿਹੜੀ ਇਹ ਝੋਟੀ ਆ, ਇਹ ਵੀ ਡਿਟੇਲ ਦੱਸੋ ਇਹਦੀ।
ਇਹ ਚੌ ਦੂਜਾ ਸੂਆ ਏ, ਚੌਕੀ ਮੂੰਹ ਚ ਸੁੱਕੀ ਸੂਪੀ ਹੀ।
ਹਾਂਜੀ, ਠੀਕ ਆ ਜੀ।
ਹਾਂਜੀ, ਇਹ ਵਕਤ ਇਹ ਛਿੱਕੀ ਦੇ ਵਿੱਚ ਆ ਗਈ ਹੋਊਗੀ ਇਹ।
ਅੱਛੀ ਹੋ ਗਈ ਹੈ ਨਾ।
ਹਾਂਜੀ, ਦੋ ਮਹੀਨੇ ਇੱਥੇ ਗਵਾਰਾ ਇਹ ਸੂਈ ਆ।
ਠੀਕ ਆ,
ਦੁੱਧ ਇਹਦੇ ਥੱਲੇ ਅਸੀਂ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਚੋਇਆ ਏ।
ਠੀਕ ਹੈ ਜੀ।
ਇਸ ਟਾਈਮ ਵੀ ਇਹਦੇ ਥੱਲੇ ਅੱਠ ਕਿਲੋ ਦੁੱਧ ਹੋਊਗਾ।
ਹੂੰ, ਠੀਕ ਹੈ ਜੀ।
ਹਾਂਜੀ,
ਅੱਠ ਕਿਲੋ ਜਿਹੜਾ ਬਿਲਕੁਲ ਹੁਣ ਆਪਾਂ ਜਿਹੜਾ ਚਵਾ ਦੇਣਾ ਹੈ ਨਾ,
ਚੁਆ ਦੇਣਾ
ਚਵਾ ਦੇਣਾ ਜਿੱਦਣ ਦੀ ਥੋੜੇ ਦਿਨ ਹੋ ਗਏ ਟੀਕਾ ਭਰਾਈ ਨੂੰ, ਥੋੜੇ ਉਦੋਂ ਦੀ
ਤੇ ਹੁਣ
ਉਦੋਂ ਦੀ ਭਾਵੇਂ।
ਉਹ ਨਹੀਂ ਦੁੱਧ ਜਾ
ਮਿਲਦੀ ਚਾੜ ਤੇ ਭਾਈ ਪਹਾੜੇ ਤੇ ਹੈ ਨਾ,
ਹਾਂਜੀ, ਨਹੀਂ ਭਾਵੇਂ ਥਾਪੀ ਮਾਰ ਕੇ ਬਹਿ ਜਾਓ, ਕੋਈ ਚਾਹੇ ਏਡਾ ਪਹਾੜੇ ਦੀ ਵੀ ਨਹੀਂ ਕੋਈ ਜ਼ਰੂਰਤ।
ਹਨਾ। ਠੀਕ ਆ, ਤੇ ਦੋ ਕੁ ਮਹੀਨੇ ਵਾਰਾ ਹੋ ਗਿਆ ਨਾ ਜੀ।
ਹਾਂਜੀ, ਦੋ ਕੁ ਮਹੀਨਿਆਂ ਦਾ ਵਾਰਾ ਹੋਇਆ।
ਠੀਕ ਹੈ ਜੀ।
ਨੂਰ ਮਹਿਲ ਦੇ ਹਿਮਾਲੀ ਨੂੰ ਸੀਮਨ ਭਰਾਇਆ ਏ।
ਇਹ ਕਿੰਨੇ ਕੁ ਦਿਨ ਹੋ ਗਏ ਜੀ?
ਇਹ ਮੇਰੇ ਦਸ ਕੁ ਦਿਨ ਹੋ ਗਏ ਆ।
ਹਜੇ ਦਸ ਕੁ ਦਿਨ ਆ।
ਹਾਂਜੀ, ਵਧੀਆ ਸੀਮਨ ਨੂਰ ਮਹਿਲ ਮਾਲੀ ਦਾ।
ਠੀਕ ਆ, ਠੀਕ ਆ।
ਹਾਂਜੀ,
ਚਲੋ ਹਜੇ ਕੋਈ ਗੱਭ ਡੋਕਾ ਤਾਂ ਆਪਾਂ ਨੂੰ ਨਜ਼ਰ ਨਹੀਂ ਆਇਆ ਹੋਊਗਾ ਕੋਈ।
ਉਹ ਨਹੀਂ ਅਜੇ ਨਹੀਂ ਡੋਕਾ ਨਹੀਂ ਪਾਉਂਦਾ, ਉਹ ਸੁਣ ਡੋਕੇ ਪਾਉਂਦੀ ਆ।
ਠੀਕ ਠੀਕ ਆ, ਠੀਕ।
ਹਾਂਜੀ,
ਇਹਨੂੰ ਵੀ ਖੁੱਲ ਗਏ ਵੀਰ? ਹਾਂ, ਇਹਨੂੰ ਤੋਰ ਲਿਓ ਬੇਸ਼ੱਕ, ਲੰਮਾ
ਖੋਲ ਐਨੂੰ ਤੋੜ।
ਐ ਨੂੰ ਜਿੱਦਾਂ ਤੋਰ ਲਾ।
ਇੱਧਰ ਨੂੰ ਤੋਰ ਲਿਓ। ਸੋ ਦੋਸਤੋ ਬਿਲਕੁਲ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਿਲਕੁਲ ਝੋਟੀ ਦੂਜਾ ਸੂਆ, ਅੱਗੇ ਜੇ ਬਣੀ ਹੈ ਤਾਂ ਤੀਜੇ ਸੂਬੇ ਲਈ ਬਣੀ ਆ ਹਨਾ, ਦੂਜੇ ਸੂਬੇ ਹੁਣ ਪ੍ਰੈਜ਼ੈਂਟ ਚੱਲ ਰਹੀ ਹੈ।
ਹਾਂਜੀ, ਤੀਜੇ ਸੂਏ ਦੇ ਬਣੇ। ਹਾਂਜੀ
ਠੀਕ ਆ। ਤੇ ਛੇ ਸੱਤ ਸੱਤ ਕੁ ਦੀ ਜਿਹੜੀ ਆਪਾਂ ਕੋਈ ਤਸੱਲੀ ਕਰ ਸਕਦਾ ਜੀ ਕਿ ਵੱਧ ਹੀ ਹੋਵੇਗਾ ਦੁੱਧ?
ਹਾਂਜੀ, ਕਰ ਸਕਦਾ। ਨਹੀਂ, ਅੱਠ ਅੱਠ ਤੇ ਚੋਨੇ ਆ, ਸੱਤ ਸਾਢੇ ਸੱਤ ਦੀ ਗਰੰਟੀ ਹੋਊ।
ਹੂੰ, ਠੀਕ ਆ, ਠੀਕ ਆ।
ਹਾਂਜੀ, ਦੁੱਧ ਭਾਵੇਂ
ਤੇ ਪਹਾੜੇ ਚਾੜ ਤੇ ਜਿਹੜਾ ਦੋਸਤੋ ਤੁਸੀਂ ਥਾਪੀ ਮਾਰ ਕੇ ਬਹਿ ਜਾਓ।
ਨਹੀਂ ਜੀ, ਭਾਵੇਂ ਥਾਪੀ ਮਾਰ ਕੇ ਬਹਿ ਜਾਓ, ਪਹਾੜੇ ਦੀ ਵੀ ਏਡੀ ਕੋਈ ਲੋੜ ਨਹੀਂ।
ਠੀਕ ਆ, ਪਹਾੜੇ ਚਾੜ ਦੀ ਵੀਰਾਂ ਦਾ ਕੋਈ ਲੋੜ ਨਹੀਂ, ਥਾਪੀ ਮਾਰ ਕੇ ਤੁਸੀਂ ਬਹਿ ਕੇ ਪਸਮਾ ਕੇ ਤੇ ਜਿਹੜੀ ਚਵਾਈ ਕਰ ਸਕਦੇ ਹੋ ਜੀ।
ਹਾਂਜੀ,
ਠੀਕ ਆ। ਬਾਕੀ ਆਹ ਥਣਾਂ ਦੀ ਜੇ ਥਣ ਥੁਣ ਜਿਹੜੇ ਪ੍ਰੋਪਰ ਵੀਰ ਜੀ, ਬਿਲਕੁਲ ਧਾਰ ਧੁਰ ਚੰਗੀ ਹੈ।
ਬਿਲਕੁਲ ਧਾਰ ਚੰਗੀ ਜੀ, ਆਪਦੀ ਚੋਗੇ ਕੋਈ ਦੋ ਟਾਈਮ ਤਸੱਲੀ ਕਰ ਸਕਦਾ।
ਠੀਕ ਹੈ ਵੀਰ। ਬਾਕੀ ਦੋਸਤੋ ਤਸੱਲੀ ਜਿਹੜੀ ਆ ਤੁਸੀਂ ਕਰਨੀ ਹੁੰਦੀ ਆ, ਮੇਰਾ ਕੰਮ ਵੀਡੀਓ ਵਿਖਾਉਣ ਦਾ ਹੁੰਦਾ, ਮਾਲਕ ਦਾ ਕੰਮ ਪ੍ਰੋਪਰ ਇਨਫੋਰਮੇਸ਼ਨ ਦੱਸਣ ਦਾ ਹੁੰਦਾ। ਉਹਦੇ ਸਬੰਧ ਵਿੱਚ ਤੁਸੀਂ ਤਸੱਲੀ ਜਿਹੜੀ ਹੈਗੀ ਆ ਕਰਨੀ ਹੁੰਦੀ ਘਰ ਵਿਜ਼ਿਟ ਕਰਕੇ। ਹਾਂਜੀ, ਤੋਰ ਲਿਓ ਵੀਰ ਅੱਗੇ ਨੂੰ ਸਿੱਧਾ।
ਠੀਕ ਆ। ਬਾਕੀ ਬੈਕ ਸਾਈਡ ਤੋਂ ਜਿਹੜੀ ਤੁਸੀਂ ਹਵਾਨੇ ਦੀ ਥਣਾਂ ਦੀ ਜ਼ਰੂਰ ਚੈੱਕ ਕਰ ਲਓ। ਤੇ ਚਵਾਈ ਵੀਰ ਜੀ ਟਾਈਮ ਟੂ ਟਾਈਮ ਫਿਰ ਮਾਰਨਿੰਗ ਛੇ ਤੋਂ ਛੇ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਰਣਵੀਰ ਵੀਰੇ ਮੁੱਲ ਵੀ ਇੱਕ ਜ਼ਰੂਰ ਦੱਸ ਦਈਏ ਵੀ ਕੀ ਲੈ ਦੇ ਕਰਦੇ ਆ।
ਮੁੱਲ ਇਹਦਾ ਸੱਠ ਹਜ਼ਾਰ ਛੱਡ ਦਾਂਗੇ।
ਸੱਠ ਹਜ਼ਾਰ।
ਮੁੱਲ ਭਾਵੇਂ ਸੱਠ ਕਰ ਦਈਏ, ਹਜ਼ਾਰ ਛੱਡ ਦਾਂਗੇ, ਉਹ 'ਚੋਂ ਕੋਈ ਮਾਨਤਾਨ ਕਰ ਦਈਏ।
ਠੀਕ ਹੈ ਜੀ, ਸੱਠ ਹਜ਼ਾਰ ਡਿਮਾਂਡ ਆ, ਵਿੱਚੋਂ ਵੀ ਇਹਨਾਂ ਦਾ ਹਜ਼ਾਰ ਛੱਡ ਦਾਂਗੇ, ਮਾਨਤਾਨ ਜਿਹੜਾ ਹਜ਼ਾਰ ਕੁ ਕਰ ਦਾਂਗੇ।
ਹਾਂਜੀ।
ਠੀਕ ਹੈ ਜੀ, ਉਣਾਹਠ ਹਜ਼ਾਰ ਦੀ ਇਹ ਝੋਟੀ ਤੁਸੀਂ ਲੈ ਕੇ ਜਾ ਸਕਦੇ ਹੋ ਦੋਸਤੋ।
ਥੋੜਾ ਬਹੁਤ ਛੋੜ ਕਰਾਂਗੇ ਹੋਰ।
ਠੀਕ ਆ।
ਹਾਂਜੀ।
ਇਹ ਆਈਆਂ ਮਤਲਬ ਕਿ ਆਪਣੇ ਕੋਲ ਜਿਹੜੀ ਇਹ ਇਹ- ਇਹ ਮਹੀਨੇ ਕੁ ਤੋਂ ਆਈ ਆ ਜਾਂ ਆਪਣੇ ਕੋਲ ਘਰ ਦੇ ਹੀ ਪਏ ਨੇ?
ਨਹੀਂ, ਇਹ ਆਪਣੇ ਕੋਲ ਘਰ ਸੂਈ।
ਇਹ ਘਰ ਸੂਈ ਸੀ।
ਹਾਂਜੀ, ਘਰ ਸੂਈ। ਇਹ ਦੋਵੇਂ ਝੋਟੀਆਂ ਘਰ ਸੂਈਆਂ।
ਬਾਕੀ ਜਿਹੜੀਆਂ ਉਹ ਜਿਹੜੀਆਂ
ਇਹ ਉਧਰੋਂ ਲਿਆਂਦੀਆਂ ਸੀ ਝੋਟੀਆਂ ਤੋਂ
ਇਹ ਉਹੀ ਬਾਜੇ ਕਿਆਂ ਤੋਂ ਲਿਆਂਦੀਆਂ ਸੀ। ਹਾਂਜੀ।
ਠੀਕ ਆ, ਠੀਕ ਆ, ਬਿਲਕੁਲ। ਤੇ ਇਸ ਤੋਂ ਬਾਅਦ ਜਿਹੜੀ ਵੀਰ ਜੀ ਆ ਲਾਸਟ ਪੰਜਵੇਂ ਨੰਬਰ ਤੇ ਆ ਗਈ ਮੱਝ।
ਇਹ ਨੀਲੀ ਨੀਲੀ ਰਾਵੀ ਦੇ ਝੋਟ ਮੱਝ ਆ ਤੇ ਜਾ ਸੂਆ ਏ।
ਹਾਂਜੀ ਜੀ।
ਹਾਂਜੀ, ਇਹਨੂੰ ਬਸ ਇੱਕੋ ਬਾਜਾ ਕਿ ਇਹ ਤਿੱਲੜਿਆ।
ਤੇਲ ਆ ਅਗਲੇ ਥਣੋਂ ਆ ਜੀ?
ਹਾਂਜੀ। ਨਹੀਂ, ਪਿਛਲੇ ਥਣੋਂ।
ਪਿਛਲੇ ਆ।
ਹਾਂਜੀ, ਪਿਓਰ ਨੀਲੀ ਰਾਵੀ ਦੀ ਆ, ਪੰਜੇ ਤਾਤੇ ਚ ਪੂਰੇ ਆ।
ਬਹਿਣੀ ਤੋਂ ਦੂ- ਦੂਜੇ ਬੰਨੇ ਦਾ।
ਹਾਂ,
ਵਹਿਣੀ ਤੋਂ ਮਗਰਲੇ ਬਣੇ ਆ।
ਠੀਕ ਆ ਜੀ। ਆ ਜਿਹੜੀ ਮੂੰਹ ਮੱਥੇ ਦੀ ਦੋਸਤੋ ਫੇਸ ਆ, ਠੀਕ ਆ, ਦੇਖ ਲਓ। ਨੀਲੀ ਰਾਵੀ ਦੇ ਵਿੱਚ ਜਿਹੜੀ ਮੱਝ ਆ, ਤਕਰੀਬਨ ਮਗਰਲਾ ਥਣ ਆ ਨਾ ਉਲਟ ਬਹਿਣੀ ਵਾਲਾ, ਉਲਟ ਬਹਿਣੀ ਵਾਲਾ ਮਗਰਲਾ ਥਣ ਜਿਹੜਾ ਤੁਸੀਂ ਵੇਖੋ ਅ, ਤਿਲ ਹੈਗਾ ਬ- ਬਿਲਕੁਲ ਜਿਹੜਾ ਬੰਦ ਬਲੌਕ ਥਣ ਆ ਤੇ ਤਿੰਨ ਥਣਾਂ ਦੇ ਵਿੱਚ ਆ।
ਹਾਂਜੀ, ਉਲਟ ਬਹਿਣੀ ਵਾਲਾ।
ਠੀਕ ਹੈ ਜੀ, ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਮਗਰਲਾ ਤੇ ਅਗਲਾ ਤੇ ਜਿਹੜਾ ਉਲਟ ਬਹਿਣੀ ਵਾਲਾ ਦੋਸਤੋ ਅਗਲਾ ਥਣ ਇਹ ਚੱਲਦੇ ਆ ਤੇ ਮਗਰਲਾ ਜਿਹੜਾ ਬਿਲਕੁਲ ਥਣ ਤੁਹਾਨੂੰ ਤਾਂ ਚੜਿਆ ਨਜ਼ਰ ਆ ਰਿਹਾ।
ਹਾਂਜੀ।
ਠੀਕ ਹੈ ਜੀ, ਇਹ ਥਣੋਂ ਤਿਲ ਆ। ਠੀਕ ਆ, ਤੇ ਜਰੂਰ ਤੁਸੀਂ ਨੋਟ ਕਰ ਲਿਓ, ਬਰੀਕ ਚਮੜੀ ਆ ਬਿਲਕੁਲ ਮੱਝ ਦੀ। ਤੇ ਹੁਣ ਵੀਰ ਜੀ ਸੂਆ ਇੱਕ ਤਾਂ ਇਹ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਹੈ ਤੇ ਕਿੰਨਾ ਕੁ ਟਾਈਮ ਹੋ ਗਿਆ?
ਇਹ ਤੀਜਾ ਸੂਆ ਹੈ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਕੁ ਲ- ਅ, ਸਮੇਂ ਦੀ ਸੂਈ ਹੈ ਜੀ?
ਇਹ ਸਮਾਂ ਕੋਈ ਇੱਥੇ ਲਾ ਲਓ ਤਿੰਨਾਂ ਕੁ ਮਹੀਨਿਆਂ ਦੇ ਆਸ-ਪਾਸ।
ਤਿੰਨ ਕੁ ਮਹੀਨਿਆਂ ਦੀ।
ਹਾਂਜੀ।
ਤੇ ਹਜੇ ਫਿਰ ਆਪਣੇ ਕੋਲ ਅੱਗੇ ਬਣੀ ਤੇ ਨਹੀਂ ਹੋਣੀ ਹੈ?
ਨਹੀਂ, ਬਣੀ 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 ਬਣੀ।
ਬਣੀ ਹੈ ਜੀ, ਚੈੱਕ ਪਾਸ ਵੀ ਹੈ?
ਨਹੀਂ, ਚੈੱਕ ਪਾਸ ਨਹੀਂ ਆ।
ਹਾਂਜੀ,
ਅਜੇ ਮਹੀਨਾ
ਇਹ ਦਸ ਜਨਵਰੀ ਦੀ ਲੱਗੀ ਜੋ।
ਅ, ਠੀਕ ਆ, ਦਸ ਜਨਵਰੀ ਤੋਂ ਹੁਣ ਮਤਲਬ ਕਿ ਮਹੀਨਾ ਪੂਰਾ ਹੋ ਗਿਆ ਅੱਜ,
ਹਾਂਜੀ
ਮਹੀਨਾ ਪੂਰਾ ਹੋ ਗਿਆ ਅੱਜ।
ਹਾਂਜੀ, ਮਹੀਨਾ ਪੂਰਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਪੂਰਾ, ਪਰ ਗਰੰਟੀ ਕੋਈ ਨਹੀਂ ਦੋਸਤੋ, ਕਿਉਂਕਿ ਦੋ ਤੋਂ ਢਾਈ ਮਹੀਨੇ ਦਾ ਵੀ ਜੇਕਰ ਪਸ਼ੂ ਆਪਾਂ ਚੈੱਕ ਕਰਾਉਣੇ ਢਾਈ ਮਹੀਨੇ ਦਾ,
ਹਾਂਜੀ, ਪਰ ਗਰੰਟੀ ਕੋਈ ਨਹੀਂ। ਹਾਂਜੀ
ਨੇ ਚੈੱਕ ਨਹੀਂ ਹੁੰਦੀ ਉਹਨਾਂ ਚਿਰ।
ਤੇ ਉਹਨਾਂ ਚਿਰ ਚੈੱਕ ਨਹੀਂ, ਜਿੰਨੇ ਚਿਰ ਬਾਈ ਹੋਰੀ ਕਹਿੰਦੇ ਵੀ ਹੁੰਦੀ, ਤੇ ਉਹਨਾਂ ਚਿਰ ਆਪਾਂ ਕੋਈ ਗਰੰਟੀ ਨਹੀਂ ਦਿੰਦੇ। ਬਸ ਦੱਸ ਸਕਦੇ ਆ ਵੀ ਇੰਨੇ ਚਿਰ ਦੀ ਬਣੀ ਆ।
ਹਾਂਜੀ।
ਤੇ ਇਹ ਆਈ ਹੋਈ ਸੀ ਜਾਂ ਮਾਲੀ ਤੋਂ ਹੀ ਆ ਵੀ?
ਨਹੀਂ, ਮਾਲੀ ਤੋਂ।
ਮਾਲੀ ਤੋਂ ਆ।
ਹਾਂਜੀ।
ਤੇ ਇਹਦਾ ਵੀਰ ਅ, ਹੁਣ ਦੁੱਧ ਆਪਾਂ ਕਿੰਨਾ ਚੋ ਰਹੇ ਆ?
ਇਹ ਦੁੱਧ ਤੇ ਜੇ ਤੇ ਅਸੀਂ ਨਾ ਮੱਝ ਆ ਕੇ ਸਾਡੇ ਕੋਲ ਖਰਾਬ ਹੋ ਗਈ ਥੋੜੀ ਜੀ ਨਾ, ਇਹ ਉਪਰਾ ਕਰਦੀ ਸੀ।
ਹਾਂਜੀ ਹਾਂਜੀ।
ਜੇ ਦੋ ਟਾਈਮ ਚੋਣੀ ਫਿਰ ਇੱਕ ਟਾਈਮ ਟੀਕਾ, ਉਹ ਤਾਂ ਅਸੀਂ ਅੱਠੀ ਪਾਰੀ ਚੋਨੇ, ਪੰਜ ਕਿਲੋ ਦੁੱਧ ਗਰੰਟੀ ਦਾ ਹੋਊਗਾ ਸਵੇਰ ਦੇ ਟਾਈਮ ਆ।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਇਹ ਦੋ ਟਾਈਮ ਹੀ ਹੋ ਸਕਦੀ, ਪਰ ਇੱਕ ਟਾਈਮ ਫਿਰ ਕੇ ਟੀਕਾ ਲੈਂਦੀ ਜੋ।
ਠੀਕ ਆ,
ਹਾਂਜੀ, ਪਰ ਇਹ ਵਕਤ ਅਸੀਂ ਅੱਠੀ ਪਾਰੀ ਚੋਂਦੇ ਜੋ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੁੱਧ ਪੰਜ ਕਿਲੋ ਹੈਗਾ ਜੋ। ਅਸੀਂ ਇਹਦੇ ਥੱਲੇ ਛੇ ਅੱਠ ਤੋਂ ਨੌ ਕਿਲੋ ਦੁੱਧ ਚੋਇਆ।
ਪੰਜ ਕਿਲੋ। ਠੀਕ ਆ।
ਹਾਂਜੀ, ਪਰ ਹੁਣ ਪੰਜ ਕਿਲੋ ਜੋ।
ਜਦੋਂ ਪਾਲੇਗਾ
ਹੁ- ਹੁਣ ਅ, ਚਵਾਈ ਇੱਕ ਟਾਈਮ ਹੀ ਕਰਦੇ ਆ?
ਚੋਈ ਇੱਕ ਟਾਈਮ ਹੀ ਹੁਣ ਕਰਦੇ ਆ।
ਇੱਕ ਟਾਈਮ ਪੰਜ ਕੁ ਕਿਲੋ ਹੈਗਾ।
ਹਾਂਜੀ, ਹੈਗਾ
ਠੀਕ
ਪੰਜ ਤੋਂ ਉੱਤੇ ਉਹ ਘੱਟ ਨਹੀਂ।
ਪੰਜ ਤੋਂ ਉੱਤੇ ਹੀ ਹੋਊਗਾ।
ਠੀਕ ਆ। ਤੇ ਕੀ ਲੈ ਦੇਣ ਦਾ ਕਰਦੇ ਪਏ ਜੀ?
ਲੈ ਰੌਲਾ ਭਾਈ ਆ ਜੀ, ਭਾਵੇਂ ਤੇ ਮੁੱਲ ਕਰੀਏ ਪੰਤਾਲੀ ਤਿਰਾਲੀ, ਚਾਲੀ ਹਜ਼ਾਰ ਰੁਪਏ ਜੋ ਮਾਨਦਾਨ ਕਰ ਲਾਂਗੇ।
ਚਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ।
ਠੀਕ ਆ, ਚਲੋ ਅੱਗੇ ਜੇ ਗੱਭਣ ਨਿਕਲ ਆਉਂਦੀ ਅਗਲੇ ਦੀ ਕਿਸਮਤ ਆ।
ਉਹ ਤਾਂ ਅਗਲੇ ਕਿ ਫੇਰ ਤਾਂ ਮੱਝ ਜੀ ਪੰਜਾਹ ਪਚਵੰਜਾ ਹਜ਼ਾਰ ਦੀ ਆ, ਇਹਦੇ ਨੀਲੀ ਰਾਵੀ ਦੀ ਪੂਰੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਵਜਨ ਵੱਟੇ ਵਾਲੀ ਪੂਰੀ ਆ, ਸੀਲ ਦੀ ਬਿਲਕੁਲ ਭਾਰੀ ਆ।
ਬਾਕੀ ਵਜਨ ਵੱਟੇ ਵਾਲੀ ਪੂਰੀ ਆ ਹਨਾ, ਭਾਰੀ ਆ, ਸਰੀਰ ਦੀ ਵੀ ਭਾਰੀ ਆ। ਹਾਂ ਹਾਂ, ਬਾਕੀ ਅੱਗੋਂ ਜਦੋਂ ਜਿਵੇਂ ਜਿਵੇਂ ਡਰਾਈ ਹੁੰਦੀ ਗਈ, ਜੇ ਅੱਗੇ ਬਣ ਗਈ ਰਹਿ ਗਈ ਤੇ ਜਿਵੇਂ ਡਰਾਈ ਹੋ ਗਈ ਤੇ ਸਰੀਰ ਭਰ ਲੈਣਾ ਇਹਨੇ ਪੂਰਾ।
ਹੂੰ, ਸੀਲ ਭਰ ਲੈਣਾ, ਮੱਝ ਵੇਖ ਲਓ ਬਿਲਕੁਲ ਰਾਜੀ ਆ।
ਹਾਂ, ਤੇ ਚਾਲੀ ਹਜ਼ਾਰ ਦੀ ਜਿਹੜੀ ਲਾਸਟ ਲੈ ਦੇ ਆ ਦੋਸਤੋ ਵੀਰਾਂ ਦਾ ਵੀ ਹਾਂ ਨਾ ਹੈ, ਬਾਕੀ ਪੰਤਾਲੀ ਜਾਂ ਬਿਆਲੀ ਤਰਤਾਲੀ ਮੁੱਲ ਜਿੰਨਾ ਮਰਜ਼ੀ ਕਰਾ ਲਓ।
ਕਰ ਲਾਂਗੇ ਮੁੱਲ ਤੇ ਜਿੰਨਾ ਮਰਜ਼ੀ ਕਰਾ ਲਓ ਜੀ।
ਠੀਕ ਆ, ਇਹ ਮੱਝਾਂ ਦੇ ਵਿੱਚ ਨਗ ਸੀਗੇ, ਹੁਣ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ। ਠੀਕ ਆ, ਤੇ ਇੱਕ ਕੱਟਾ ਹੈ ਨੀਲੀ ਰਾਵੀ ਦਾ, ਉਹ ਵੀ ਪਹਿਲਾਂ ਦੱਸ ਦਈਏ ਵੀਰ ਕੱਟੇ ਬਾਰੇ ਜ਼ਰੂਰ ਜਾਣਕਾਰੀ।
ਆ ਜਾਓ।
ਇਹ ਨੀਲੀ ਰਾਵੀ ਦਾ ਕੱਟਾ ਹੈ ਤੇ ਕਿੰਨੇ ਕੁ ਇਹਦੀ ਉਮਰ ਹੈਗੀ, ਕਿੰਨੇ ਸਾਲ ਹੈ ਜੀ?
ਇਹਦੀ ਇੱਥੇ ਕਿ ਡੇਢ ਕੁ ਸਾਲ ਦੇ ਅੰਦਰ ਅੰਦਰ ਹੋਊਗੀ, ਵੱਧ ਤੋਂ ਵੱਧ ਡੇਢ ਹੋਊ, ਇੱਥੇ ਦੇ ਅੰਦਰ ਹੋਊਗਾ।
ਠੀਕ ਹੈ ਜੀ,
ਬਿਲਕੁਲ ਪੰਜ ਤੱਤਾ ਏ, ਚਾਰੇ ਖੁਰ ਚਿੱਟੇ, ਪੂਛ ਚਿੱਟੀ ਆ, ਮੱਥਾ ਚਿੱਟਾ ਏ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂਜੀ,
ਬਾਕੀ ਮਾਰਕਿੰਗ ਜਿਹੜੀ ਆ ਦੋਸਤੋ ਪੰਜਾਂ ਪੈਰਾਂ, ਸੌਰੀ ਚੌਂ ਪੈਰਾਂ ਤੇ ਤੁਸੀਂ ਵੇਖੋਗੇ।
ਇਹਦੀ ਮਾਂ ਦੱਬ ਵਾਲੋਂ, ਇਹਦੀ ਮਾਂ ਜਿਹੜੀ ਦੱਬ ਵਾਲੋਂ ਆਈ ਸੀ, ਉਹ ਝੋਟੀ ਦਾ ਸੋਲਾਂ ਕਿਲੋ ਦੁੱਧ ਦਾ ਰਿਕਾਰਡ ਸੀ।
ਠੀਕ ਆ। ਮਦਰ ਇਸ ਦੀ ਫਿਰ ਗਾਂ ਗਾਂ ਵੇਚਤੀ ਜਾਂ ਆਪਾਂ ਇਕੱਲਾ ਕੱਟਾ ਲੈ ਕੇ ਆਂਦਾ?
ਨਹੀਂ, ਉਹ ਅਸੀਂ ਨਾ ਸਾਡੇ ਬਲੇਰ ਦੇ ਹੀ ਬੰਦੇ ਲਾਗੇ ਪਿੰਡ ਆ, ਅਸੀਂ ਉਹਨਾਂ ਤੋਂ ਕੱਟਾ ਲਿਆ ਸੀ ਇਹ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਬਿਲਕੁਲ ਸਟੇਟ ਟੈਸਟੀਕਲ ਨੇ ਕੱਟੇ ਦੇ ਤੇ ਡੇਢ ਕੁ ਸਾਲ ਦੀ ਉਮਰ ਹੈ ਨੀਅਰ ਨੇੜੇ ਤੇੜੇ।
ਕੁੰਡਾ ਸਿੰਘ ਜੀ,
ਠੀਕ ਆ, ਕੁੰਡਾ ਸਿੰਗ ਸੁੰਗ ਵੀ ਵਧੀਆ ਹੈਗਾ ਆ। ਮੂੰਹ ਕਰਿਓ ਮਾੜਾ ਫੇਸ ਐਨ
ਅੱਖਾਂ ਬਿੱਲੀਆਂ ਜੋ।
ਆ ਕਰੋ ਚੈੱਕ ਜੀ। ਠੀਕ ਆ, ਬਿੱਲੀਆਂ ਅੱਖਾਂ ਨੇ ਤੇ ਇੱਕ ਬੰਨੇ ਮਾੜਾ ਟੇਢਾ ਕੱਟ ਹੋ ਜਾਂਦਾ, ਖੱਬਾ ਟੇਢਾ ਕੱਟ ਹੋ ਗਿਆ। ਠੀਕ ਆ, ਤੇ ਸਿੰਗ ਸੁੰਗ ਦੀ ਬਣਤਰ ਸੋਹਣੀ ਹੈ ਤੇ ਪੰਦਰਾਂ ਸੋਲਾਂ ਕਿਲੋ ਵੀਰਾਂ ਦਾ ਵੀ ਇਹਦੀ ਮਦਰ ਦਾ ਜਿਹੜਾ ਮਿਲਕ ਸੀਗਾ। ਤੇ ਬਾਈ ਰਣਵੀਰ ਸਿੰਘ, ਇਹ ਕਿੰਨੇ ਕੁ ਦਾ ਇਹ ਲੈ ਦੇ ਕੀ ਕਰਦੇ ਪਏ ਡਿਮਾਂਡ?
ਇਹਦਾ ਜੀ ਲੈਣ ਦੇਣ ਜੋ ਗੱਲ ਕਰੀਏ ਨਾ, ਸਤਾਰਾਂ ਹਜ਼ਾਰ ਰੁਪਏ ਦਾ ਦੇ ਦਾਂਗੇ।
ਹੂੰ ਸਤਾਰਾਂ ਦਾ।
ਹਾਂਜੀ, ਮੱਝਾਂ ਦੇ ਜੰਪ ਕਰਦਾ ਏ।
ਠੀਕ ਆ, ਜੰਪ ਕਰਦਾ ਪਰ ਹੈ ਚਲੋ ਹਜੇ ਚਲੋ ਥੋੜੀ ਗਰੋਥ ਵੱਲੋਂ ਛੋਟਾ ਹਜੇ ਮੀਡੀਅਮ।
ਹਾਂਜੀ ਹਾਂਜੀ, ਗਰੋਥ ਵੱਲੋਂ ਛੋਟਾ ਏ, ਜੰਪ ਬੁਰਾ ਕਰਦਾ ਏ।
ਹਾਂ, ਬਾਕੀ ਅੱਗੇ ਮਾਲੀ ਕੋਈ ਸਾਂਭ ਲੂਗਾ, ਮਾਲੀ ਚੰਗਾ।
ਮਾਲੀ ਸਾਂਭ ਦੂ ਮਾਲੀ ਤੇ ਲੱਖ ਦਾ।
ਢਿੱਲ ਢੁੱਲ ਬਹੁਤ ਜ਼ਿਆਦੀ ਆ ਮਾਲੀ ਹੈ ਨਾ, ਪਤਲੇ ਪਿੰਡੇ ਦਾ ਢਿੱਲ ਢੁੱਲ ਵਾਲੀ ਆ।
ਹਾਂਜੀ,
ਤੇ ਨੀਲੀ ਰਾਵੀ ਦਾ ਕੱਟਾ ਵੀਰ ਉਹਨਾਂ ਦੇ ਕੋਲ ਦੋਸਤੋ ਤੁਸੀਂ ਖਰੀਦ ਸਕਦੇ ਹੋ। ਠੀਕ ਹੈ ਜੀ, ਤੇ ਮੁੱਲ ਵੀਰ ਨੇ ਦੱਸਤਾ, ਬਾਕੀ ਤੁਸੀਂ ਮੌਕੇ ਤੇ ਸੰਪਰਕ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਤੇ ਚੱਲਦੇ ਕਰ ਦੇਣੇ ਆ, ਤੁਸੀਂ ਵੀਰ ਦੇ ਨਾਲ ਗੱਲਬਾਤ ਕਰ ਲਿਓ। ਉੱਪਰ ਹੇਠਾਂ ਜੇ ਹੋ ਸਕਦਾ ਹੋਇਆ ਤੇ ਰੇਟ ਤੁਸੀਂ ਉਹ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਵਹਿੜਾਂ ਆ ਗਈਆਂ ਆਪਣੇ ਕੋਲ ਚਾਰ ਹੈ ਨਾ ਜੀ, ਤਿੰਨ ਆ ਜੀ।
ਹਾਂ, ਨਹੀਂ ਤਿੰਨ। ਹਾਂਜੀ,
ਠੀਕ।
ਚੌਥੀ ਦਾ ਜੇ ਉਹਨੂੰ ਸੂ ਲੈਂਦੇ
ਚੌਥੀ ਦੇ ਨਾ ਕੱਚੀ ਸੂ, ਉਹ ਸੂ ਕੇ ਵੇਚਾਂਗੇ।
ਅੱਛਾ, ਆਹ ਜਿਹੜੀ ਜੀ ਪਹਿਲੇ ਨੰਬਰ ਤੇ ਖੜੀ ਆ, ਚਲੋ ਇਹ ਇਹਦੇ ਬਾਰੇ ਫਿਰ ਆਪਾਂ ਸਟਾਰਟ ਇੱਥੋਂ ਕਰ ਲਈਏ ਨਾ।
ਹਾਂਜੀ, ਇਹ ਹਾਂਜੀ, ਸਟਾਰਟ ਇੱਥੋਂ ਕਰ ਲਓ।
ਇਹ ਇਹਦੀ ਕੀ ਹੁਣ ਵੀ ਹੈਗੀ ਹੈ ਸਿਚੁਏਸ਼ਨ 'ਚ
ਇਹਦਾ ਮਿਲਕ ਰਿਕਾਰਡ ਅੱਠ ਕਿਲੋ ਹੋਊਗਾ।
ਹੁਣ ਜੀ?
ਹਾਂਜੀ,
ਠੀਕ ਆ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਤਾਂ ਆਂਦਾ ਹੀ ਦੱਸਦੇ ਆ ਗਰੰਟੀ ਅੱਠ ਦੀ
ਸੂਣ ਤੋਂ ਮਹੀਨਾ ਕੁ ਹੋ ਗਿਆ ਹੋਊਗਾ, ਮਹੀਨਾ ਹੋ ਗਿਆ ਹੋਊ।
ਆ ਮਹੀਨਾ ਹੋਇਆ ਇਹਨੂੰ।
ਬਾਕੀ ਵੇਖ ਸਕਦੇ ਜੋ।
ਠੀਕ ਹੈ, ਠੀਕ ਆ। ਇਹ ਸਾਹੀਵਾਲ ਦੇ ਵਿੱਚ ਆ ਗਈ ਨਾ ਜੀ।
ਹਾਂਜੀ, ਬਿਲਕੁਲ ਠੰਡੀ ਧੀਰੀ ਗਾਂ ਹੈ, ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਜਵਾਕ ਚੋਲੇ ਵੇਖ ਸਕਦੇ,
ਠੰਡੀ ਸੀ।
ਆ ਲਓ ਜੀ, ਅੱਜ ਜਿਵੇਂ
ਰੋਟੀ ਬਹਿਣੀ ਵਾਲੇ ਬੰਨੇ ਬਹਿ ਜਾਓ, ਦੂਜੇ ਬੰਨੇ ਬਹਿ ਜਾਓ।
ਜਿਹੜੇ ਮਰਜ਼ੀ ਮਰਜ਼ੀ ਬਲੋ, ਭਾਵੇਂ ਨੂੰ ਤਿੰਨ ਟਾਈਮ ਚੋਲੋ।
ਠੀਕ ਆ, ਸੀਲ ਸੌ ਪੂਰੀ ਹੈ ਤੇ ਬੱਚੇ ਦੇ ਥੱਲੇ ਹੈਗਾ ਕੋਈ?
ਨਹੀਂ, ਬੱਚਾ ਨਹੀਂ ਹੈਗਾ, ਬੱਚਾ ਠੰਡ ਕਰਕੇ ਨਾ ਸਾਡੇ ਕੋਲ ਬਚਾਇਆ ਨਹੀਂ ਗਿਆ।
ਹਾਂ ਹਾਂ, ਠੀਕ ਆ। ਤੇ ਸਮਾਂ ਕਿੰਨਾ ਹੋ ਗਿਆ ਬਾਈ ਰਣਵੀਰ ਨੂੰ ਸੂਈ ਨੂੰ?
ਸੂਈ ਨੂੰ ਇੱਥੇ ਇੱਕ ਮਹੀਨਾ ਕੁ ਹੋ ਗਿਆ ਹੋਊਗਾ।
ਇੱਕ ਮਹੀਨੇ ਦੇ ਲਾਗੇ।
ਹਾਂਜੀ, ਦੁੱਧ ਅੱਠ ਕਿਲੋ।
ਦੁੱਧ ਹੁਣ ਕਿੰਨਾ ਆਪਾਂ ਚਵਾ ਚਵਾ ਦਾਂਗੇ? ਅੱਠ ਕਿਲੋ ਜੀ।
ਹਾਂਜੀ,
ਠੀਕ ਹੈ ਜੀ। ਅੱਠ ਕਿਲੋ ਜਿਹੜਾ ਦੋਸਤੋ ਵੀਰਾਂ ਦਾ ਵੀ ਦੁੱਧ ਆਪਾਂ ਚਵਾ ਦਾਂਗੇ ਤੇ ਥੱਲੇ। ਠੀਕ ਹੈ ਜੀ,
ਫੈਟ ਬਿਲਕੁਲ ਵਧੀਆ ਜੋ, ਇਹਦਾ ਤੇਤੀ ਚੌਂਤੀ ਰੁਪਏ ਦੁੱਧ ਲੱਗਦਾ ਰਿਹਾ ਜੋ।
ਠੀਕ ਆ ਜੀ।
ਹਾਂਜੀ।
ਤੇ ਖੁੱਲ ਗਿਆ ਭਾਜੀ, ਇਹਨੂੰ ਮਾੜਾ ਦਿਖਾ ਦਿਓ ਇਹਨੂੰ ਤੋੜ ਕੇ। ਤੇ ਸਾਹੀਵਾਲ ਜਿਹੜਾ ਦੋਸਤੋ ਬਰੀਡ ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਠੀਕ ਆ। ਇੱਕ ਮਹੀਨੇ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ ਤਕਰੀਬਨ। ਤੇ ਬਾਕੀ ਚਵਾ ਚਬੂ ਤਾਂ ਬਾਈ ਇਤਨਾ ਬਾਕੀ ਕੋਈ ਵੰਗਾ ਵੰਗਾ ਪਾਉਣ ਦੀ ਲੋੜ ਤਾਂ ਨਹੀਂ?
ਨਾ ਕੋਈ ਵੰਗਾ, ਤੁਹਾਡੀ ਮਰਜ਼ੀ ਤੇ ਪਾ ਲਓ, ਨਹੀਂ ਮਰਜ਼ੀ ਤੇ ਨਾ ਪਾਓ।
ਹਾਂ ਠੀਕ ਹੈ। ਲਓ ਦੋਸਤੋ ਕਰੋ ਚੈੱਕ, ਠੀਕ ਆ। ਤੇ ਦੁੱਧ ਜਿਹੜਾ ਵੀਰ ਨੇ ਦੱਸਤਾ ਵੀ ਕੋਈ ਅੱਠ ਅੱਠ ਕੁ ਦੇ ਦਰਮਿਆਨ ਦੁੱਧ ਦੱਸਿਆ ਸੀ ਨਾ, ਅੱਠ ਅੱਠ ਕਿਲੋ।
ਹਾਂਜੀ ਹਾਂਜੀ, ਅੱਠ ਕਿਲੋ, ਅੱਠ ਕਿਲੋ।
ਠੀਕ ਹੈ, ਲੈ ਆਈਏ ਜੀ।
ਦੂਜੇ ਸੂਏ ਹੈ ਜੀ।
ਠੀਕ ਹੈ ਜੀ। ਦੂਜਾ ਸੂਬਾ ਜਿਹੜਾ ਦੋਸਤੋ ਤਕਰੀਬਨ ਇੱਕ ਮਹੀਨੇ ਦਾ ਸਮਾਂ ਹੋ ਗਿਆ, ਜ਼ਰੂਰ ਤੁਸੀਂ ਨੋਟ ਕਰ ਲਿਓ। ਬਾਕੀ ਰੇਟ ਜੋ ਭਾਅ ਪੜਤਾ ਉਹ ਆਪਾਂ ਵੀਰ ਤੋਂ ਪੁੱਛ ਲਾਂਗੇ, ਠੀਕ ਹੈ। ਬਾਕੀ ਤੁਸੀਂ ਜਿਹੜਾ ਉੱਪਰ ਹੇਠਾਂ ਕਰਨਾ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਤੁਸੀਂ ਕੰਟੈਕਟ ਨੰਬਰ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਿਹਾ। ਤੇ ਕਿੰਨਾ ਕੁ ਵੀਰ ਦਾ ਫਿਰ ਡਿਮਾਂਡ ਕੀ ਕਰਦੇ ਪਏ ਹੁਣ?
ਡਿਮਾਂਡ ਤਾਂ ਭਾਵੇਂ ਤੀਹ ਕਰੀਏ, ਭਾਵੇਂ ਜੋ ਮਰਜ਼ੀ ਕਰੀਏ, ਜਿਹੜੀ ਤੇ ਗਾਂ ਦੇ ਦੇਣੀ ਹੈ ਨਾ ਸਤਾਈ ਹਜ਼ਾਰ ਰੁਪਏ ਦੀ ਦੇ ਦਾਂਗੇ, ਕੋਈ ਵਿੱਚੋਂ ਛੋੜ ਕਰ ਲਾਂਗੇ।
ਹਾਂਜੀ, ਹਾਂ ਹਾਂ, ਸਤਾਈ ਦੀ ਜੀ। ਠੀਕ ਆ,
ਹਾਂਜੀ।
ਸਤਾਈ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਦੇ ਦਾਂਗੇ ਵੈੜ, ਠੀਕ ਆ। ਸਾਹੀਵਾਲ ਅੰਗ ਦੇ ਵਿੱਚ ਦੋਸਤੋ, ਤੇ ਇੱਕ ਮਹੀਨਾ ਹੋ ਗਿਆ। ਬਾਕੀ ਤੁਸੀਂ ਸੇਵਾ,
ਲਈ ਤਾਂ ਅਸੀਂ ਬਹੁਤ ਜ਼ਿਆਦਾ ਮਹਿੰਗੀ ਸੀ, ਪਰ ਬੱਚਾ ਮਰ ਚ ਨਾ ਤੁਹਾਨੂੰ ਪਤਾ ਹੀ ਫਰਕ ਪੈ ਜਾਂਦਾ।
ਹਾਂ ਹਾਂ, ਫਿਰ ਪਸ਼ੂ ਦਾ ਫਰਕ ਪੈ ਜਾਂਦਾ ਨਾ ਬਿਲਕੁਲ। ਤੇ ਅਗਲੀ ਇਹ ਵੈੜ ਫਿਰ ਤਾਜ਼ੀ ਸੂਈ ਲੱਗਦੀ ਨਾ, ਟਾਈਮ ਇਹਨੂੰ ਵੀ ਹੋ ਗਿਆ
ਹਾਂਜੀ। ਨਹੀਂ ਜੀ, ਇਹ ਵੀ ਇਹਦਾ ਬੱਚਾ ਹੋ ਜਾਊ, ਇਹਨੂੰ ਇੱਥੇ ਕੁ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਹੈ।
ਦੋ ਤੋਂ ਤਿੰਨ ਮਹੀਨੇ ਹੋ ਗਿਆ ਜੀ।
ਨਹੀਂ ਨਹੀਂ ਨਹੀਂ,
ਹਾਂਜੀ, ਦੋ
ਹਾਂ
ਦੋ ਮਹੀਨੇ ਵੀ ਨਹੀਂ ਹੋਏ, ਉਹ ਜੋ ਡੇਢ ਕੁ ਮਹੀਨਾ ਹੋਇਆ ਜੋ।
ਉਹ ਬੱਚਾ, ਉਹ ਬੱਚਾ ਜੋ ਦੋ ਕੁ ਮਹੀਨੇ ਹੋ ਗਏ
ਨਹੀਂ, ਥੋੜਾ ਚਿਰ ਹੋਇਆ,
ਆ,
ਹਾਂ, ਡੇਢ ਨਹੀਂ ਆਇਆ।
ਡੇਢ ਕੁ ਮਹੀਨਾ।
ਡੇਢ ਡੇਢ ਕੁ ਮਹੀਨਾ ਹੋਇਆ।
ਬੱਚੇ ਨੂੰ ਨਾ ਲਾਇਆ ਕੋਲੇ।
ਉਹਨਾਂ ਲਿਆ ਬੱਚਾ ਲੱਗ ਲਿਆ ਓਏ।
ਤੇ ਮੱਛੀ ਲਿਆ।
ਉਹ
ਠੀਕ ਆ, ਇਹ ਬੱਚਾ ਆ ਗਿਆ ਹਨਾ ਜੀ।
ਹਾਂਜੀ, ਇਹ ਬੱਚਾ ਜੀ।
ਤੇ ਸਮਾਂ ਤਕਰੀਬਨ ਕੋਈ ਡੇਢ ਕੁ ਮਹੀਨੇ ਦਾ ਮੰਨੀਏ ਆਪਾਂ, ਠੀਕ ਹੈ ਜੀ।
ਹਾਂਜੀ, ਡੇਢ ਕੁ ਮਹੀਨੇ ਦਾ ਹੋ ਗਿਆ ਹੋਊਗਾ। ਹਾਂਜੀ।
ਵੱਛੀ ਹੈ ਨੀਚੇ ਨਾ, ਠੀਕ ਹੈ,
ਵੱਛੀ ਵੱਛੀ
ਬੱਚੀ ਬੱਚੀ।
ਵੱਛੀ ਹੈ ਦੋਸਤੋ, ਠੀਕ ਹੈ ਜੀ।
ਵੱਛੀ ਬਿਲਕੁਲ ਵੇਖ ਲਓ।
ਤੇ ਵੱਛੀ ਵਧੀਆ ਹੈਗੀ ਨਾਲ ਇਹਦੇ, ਆਪ ਵੈੜ ਵੀ ਚੰਗੀ ਹੈ, ਨਿੱਗਰ ਭਾਰੀ ਵੈੜ ਆ। ਤੇ ਹੁਣ ਵੀਰ ਸੂਆ ਇਹਦਾ ਦੂਜਾ ਕਿ ਤੀਜਾ ਸੀਗਾ?
ਦੂਜਾ ਦੂਜਾ ਦੂਜਾ।
ਦੂਜਾ ਸੂਆ ਸੀ। ਤੇ ਦਿਨ ਮਤਲਬ ਕਿ ਡੇਢ ਕੁ ਮਹੀਨਾ ਆਪਾਂ ਦੱਸਤਾ। ਤੇ ਹੁਣ ਦੁੱਧ ਆਪਾਂ ਕਿੰਨਾ ਚਵਾਵਾਂਗੇ ਥੱਲਿਓ?
ਹਾਂਜੀ, ਡੇਢ ਕੁ ਮਹੀਨਾ। ਦੁੱਧ ਤਾਂ ਇਸ ਵਕਤ ਦਸ ਕੁ ਕਿਲੋ ਹੋਊਗਾ ਆ, ਨੌ ਦਸ ਇੱਥੇ ਹੋਊਗਾ।
ਠੀਕ ਹੈ ਜੀ।
ਇਹ ਨਾ ਥੋੜੀ ਗਾਂ ਹੀਟ 'ਚ ਆ ਗਈ ਸੀ, ਹੀਟ 'ਚ ਰਹੀ ਆ ਤੇ ਸਾਡੇ ਕੋਲ ਟੀਕਾ ਨਹੀਂ ਭਰਾਇਆ ਗਿਆ, ਤੇ ਇਹ ਕਰਕੇ ਨਾ ਦੁੱਧ ਥੋੜਾ ਫਰਕ ਪਾਇਆ।
ਹਾਂਜੀ, ਠੀਕ ਹੈ ਜੀ,
ਅਸੀਂ ਬਾਰਾਂ ਕਿਲੋ ਦੁੱਧ ਚੋਇਆ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ,
ਹਾਂਜੀ। ਇਹ ਤੇ ਜਿੰਨੀ ਖਲ ਪਾਓਗੇ, ਜਿੰਨੀ ਸੇਵਾ ਹੀ, ਓਨਾ ਹੀ ਦੁੱਧ।
ਠੀਕ ਹੈ ਜੀ।
ਹਾਂਜੀ
ਹੁਣ ਮਤਲਬ ਕਿ ਨੌ ਲੀਟਰ ਕੋਈ ਚੋਲੂ।
ਹਾਂਜੀ, ਇੱਥੇ ਕੁ ਅੱਠ ਨੌ ਇੱਥੇ ਕੁ ਚਵਾ ਲਾ।
ਠੀਕ ਆ ਵੀਰੇ, ਖੋਲਿਓ ਜਿਹਨੂੰ। ਠੀਕ ਆ, ਅੱਠ ਨੌ ਲੀਟਰ ਜਿਹੜਾ ਦੋਸਤੋ ਕੋਈ ਵੀਰ ਵੀ ਚੋ ਸਕਦਾ, ਮਗਰ ਵੱਛੀ ਆ, ਠੀਕ ਆ। ਤੇ ਰਣਵੀਰ ਵੀਰੇ ਰੇਟ ਵੀ ਇੱਕ ਜ਼ਰੂਰ ਦੱਸ ਦੇ ਵੀ ਕਿੰਨਾ ਕੁ ਕਰ ਦਈਏ।
ਮੁੱਲ ਤਾਂ ਭਾਵੇਂ ਇਹਦਾ ਤੀਹ ਕਰੀਏ, ਜੋ ਮਰਜ਼ੀ ਕਰੀਏ, ਅਠਾਈ ਹਜ਼ਾਰ ਰੁਪਏ ਛੋਟ ਕਰ ਲਾਂਗੇ।
ਹਾਂਜੀ, ਅਠਾਈ ਹਜ਼ਾਰ ਦੇ ਵਿੱਚੋਂ ਕਰ ਦੋਗੇ।
ਹਾਂਜੀ।
ਠੀਕ ਹੈ। ਆ ਕਰੋ ਚੈੱਕ ਜੀ, ਥਣ ਹਵਾਨੇ ਦੇ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ।
ਚੋਣ ਦੀ ਬਿਲਕੁਲ ਮੋਟੀ ਧਾਰ ਮੋਟੀ ਹੋਊਗੀ,
ਇਹਨੂੰ ਪਿੱਛੇ ਲੈ ਲਓ ਜੀ, ਪਿੱਛੇ ਕੱਟ ਪਿੱਛੇ। ਠੀਕ ਹੈ ਜੀ,
ਚੋ ਭਾਵੇਂ ਬੱਚਾ ਲਵੇ।
ਠੀਕ ਹੈ।
ਠੀਕ ਹੈ ਜੀ। ਬਾਕੀ ਆਰਡਰ ਦੀ ਕੁਆਲਿਟੀ ਵਧੀਆ ਹੈਗੀ ਆ, ਹਵਾਨਾ ਵੀ ਤੁਸੀਂ ਵੇਖੋਗੇ ਦੋਸਤੋ, ਥਣਾ ਥਣਾ ਦੀ ਬਣਤਰ ਚੰਗੀ ਆ, ਵਿੱਥਾਂ ਵਿਰਲਾਂ ਪੂਰੀਆਂ ਵਿੱਚ। ਠੀਕ ਹੈ, ਲਾਇਓ ਵੀਰ ਜੀ, ਲਾਇਓ। ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਵੀ ਵਿਕਾਊ ਹੈ ਜੀ।
ਹਾਂਜੀ, ਇਹ ਵਿਕਾਊ।
ਠੀਕ ਹੈ ਜੀ। ਤੇ ਇਹਦੀ ਫਿਰ ਫਿਰ ਕੀ ਡਿਟੇਲ ਆ, ਕਿੰਨੇ ਕੁ ਚਿਰ ਦੀ ਸੂਈ ਹੈ ਵੈੜ?
ਇੱਥੇ ਕਿ ਦੋ ਢਾਈ ਮਹੀਨਿਆਂ ਦੀ ਸੂਈ ਹੋਊਗੀ।
ਅੱਛਾ ਜੀ।
ਬਾਰਾਂ ਕਿਲੋ ਦੁੱਧ ਆ।
ਹਾਂਜੀ।
ਤੇ ਜਿਹੜਾ ਚੋਨੇ ਆ ਗਿਆਰਾਂ ਕਿਲੋ ਦੀ ਗਰੰਟੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਮਤਲਬ ਕਿ ਦੋ ਕੁ ਮਹੀਨੇ ਤੋਂ ਉੱਪਰ ਹੀ ਹੋ ਗਿਆ ਸਮਾਂ।
ਹਾਂਜੀ, ਦੋ ਕੁ ਮਹੀਨੇ ਦਾ।
ਠੀਕ ਹੈ।
ਇਹ ਗਾਂ ਦਾ ਇਹ ਹਿਸਾਬ ਜੇ ਇਹਨੂੰ ਜਿੰਨਾ ਪਾਲੋਗੇ ਨਾ, ਇਹਦੇ ਲਈ ਉਹਨਾਂ ਚੋਲੋ ਹੀ, ਇਹਦੇ ਥੱਲੇ ਪੰਦਰਾਂ ਕਿਲੋ ਵੀ ਦੁੱਧ ਚੋਇਆ।
ਹਾਂ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ, ਆ ਦੋ ਕੁ ਮਹੀਨੇ ਦੇ ਲਾਗੇ ਜਿਹੜਾ ਸਮਾਂ, ਠੀਕ ਆ, ਤੇ ਦਸ ਗਿਆਰਾਂ ਕੁ ਲੀਟਰ ਦੀ ਜਿਹੜੀ ਚਵਾਈ ਹੈਗੀ ਆ। ਠੀਕ ਆ। ਤੇ ਵੈੜ ਇਹ ਵੀ ਚੰਗੀ। ਤੇ ਸੂਆ ਦੂਜਾ ਕਿ ਤੀਜਾ ਸੂਈ ਆਪਣੇ ਕੋਲ ਜੀ ਇਹ?
ਠੰਡੀ ਧੀਰੀ ਬਿਲਕੁਲ। ਇਹ ਇੱਥੇ ਕਿ ਤੀਜਾ ਹੋਊਗੀ।
ਤੀਜਾ ਹੈ।
ਹਾਂਜੀ, ਬਿਲਕੁਲ, ਇਹ ਵੀ ਠੰਡੀ ਧੀਰੀ ਆ, ਵੇਖ ਸਕਦੇ ਜੋ ਤੁਸੀਂ।
ਆ ਕਰੋ ਚੈੱਕ ਜੀ। ਠੀਕ ਆ। ਤੇ ਇਹ ਵੀ ਵੈਸੇ ਬਸ ਇਸ ਤਰ੍ਹਾਂ ਥਾਪੀ ਤੇ ਹੀ ਹੈ ਨਾ?
ਥਾਪੀ ਦੇ, ਥਾਪੀ ਦੇ।
ਠੀਕ ਆ। ਤੇ
ਇਹਨੂੰ ਵੰਗਾ ਪਾਉਣ ਦੀ ਵੀ ਨਹੀਂ ਕੋਈ ਲੋੜ।
ਹੂੰ ਨਹੀਂ ਵੈੜ ਆ ਥੋੜੇ ਜਿਹਾ ਨਾ ਦੋਗਲੇ ਦੋਗਲੀ
ਇਹ ਮੱਝ ਹਰਕੀ ਇਹਦੇ।
ਮੱਝਾਂ ਵਰਗੀ।
ਵੈੜ ਆ ਗਈ ਆ, ਦੇਸੀ ਵੈੜ, ਨਾ ਗਰਮੀ ਦਾ ਵੇਖ ਕੋਈ ਫਿਕਰ ਨਹੀਂ ਇਹਨੂੰ।
ਹਾਂਜੀ। ਨਾ ਕੋਈ ਗਰਮੀ ਦਾ ਫਿਕਰ।
ਤੇ ਇਹਦਾ ਰਣਵੀਰ ਵੀਰੇ ਕਿੰਨਾ ਲਿਆ ਤੇ ਕੀ ਕਰਦੇ ਮੁੱਲ ਇਹਦਾ?
ਇਹਦਾ ਮੁੱਲ ਜੋ ਮਰਜ਼ੀ ਕਰੀਏ, ਜਿਹੜੀ ਤੇ ਗਾਂ ਦੇ ਦੇਣੀ ਆ ਨਾ, ਛੱਬੀ ਹਜ਼ਾਰ ਰੁਪਏ ਚ ਕਰ ਲਾਂਗੇ ਮਾਨ।
ਹਾਂਜੀ ਹਾਂਜੀ, ਛੱਬੀ ਹਜ਼ਾਰ ਦੇ ਵਿੱਚੋਂ ਇਹਨੂੰ ਇਹਨੂੰ ਵੀ ਕੋ ਤੋਰਿਆ ਜਾਣਾ।
ਹਾਂਜੀ।
ਠੀਕ ਹੈ।
ਜੇ ਕੋਈ ਜੋੜਾ ਲੈ ਜਾਊਗਾ ਤਾਂ ਫੇਰ ਕੋ ਕਰ ਲਾਂਗੇ, ਵੱਧ ਕਰ ਲਾਂਗੇ, ਕੋ ਕਰ ਲਾਂਗੇ, ਹੋਰ ਕਰ ਲਾਂਗੇ।
ਹੂੰ ਫਿਰ ਹੋਰ ਵੀ ਹੋ ਜਾਏਗੀ ਛੋਟ। ਠੀਕ ਹੈ। ਲਓ ਵੀ ਦੋਸਤੋ, ਠੀਕ ਆ, ਹਾਂ ਬੇਸ਼ੱਕ ਵੀਰਾਂ ਦਾ ਵੀ ਜਿਹੜੀ ਚੌਥੇ ਨੰਬਰ ਵਾਲੀ ਵਿਖਾਈ ਹੈ ਤੇ ਤੀਜੇ ਨੰਬਰ ਵਾਲੀ ਤੁਹਾਨੂੰ ਦਿਖਾਈ ਸੀ ਨਾ, ਦੂਜੇ ਨੰਬਰ ਵਾਲੀ ਜਿਹੜੀ ਬੱਚੀ ਆ ਮਗਰ ਜਿੰਦੇ, ਉਹ ਵੀ ਜੋੜਾ ਲੈ ਕੇ ਜਾਣਾ ਤੁਸੀਂ ਤੇ ਉਹਦੇ ਜਿਹੜਾ ਮਾਨਤਾਨ ਹੋਰ ਵੀ ਹੋ ਜਾਊਗਾ, ਕੋਈ ਪੰਜ ਸੌ ਦਾ, ਕੋਈ ਸੱਤ ਸੌ ਦਾ ਹੋਰ ਵੀ ਮਾਨਤਾਨ ਹੋ ਜਾਊਗਾ।
ਜੋੜਾ ਭਾਵੇਂ ਇਹ ਲੈ ਜਾਏ ਤੇ ਭਾਵੇਂ ਉਹਨਾਂ ਚੋਂ ਕੋਈ ਲੈ ਜਾਏ, ਜਿਹੜਾ ਵੀ ਕੋਈ ਜੋੜਾ ਕਰਨ ਨੂੰ ਵੀਰ ਭਰਾ ਖੜੂਗਾ।
ਠੀਕ ਹੈ।
ਇਹ ਚੱਡਾ ਘੱਟ ਬਣਾਇਆ, ਜੋ ਰਾਤ ਨੂੰ ਚੋਣ ਦਾ ਵੇਲਾ ਹੁੰਦਾ ਨਾ, ਤੇ ਧੋਰ ਚੱਡਾ ਬਣਾ ਲੇ।
ਬਾਕੀ ਬਾਈ ਸਮਾਂ ਤਾਂ ਆਪਾਂ ਚਲੋ ਦੱਸ ਹੀ ਦਿੱਤਾ, ਸਮਾਂ ਆਪਾਂ ਨੋਟ ਕਰਾਤਾ ਵੀਰਾਂ ਨੂੰ, ਸਾਰੇ ਪਤਾ ਹੀ ਹੈ ਵੀ ਮਾਰਨਿੰਗ ਛੇ ਛੇ ਵਜੇ ਤੇ ਜਾਂ ਚਵਾਈ ਹੋਈ ਤੇ ਹੁਣ ਤਾਂ ਗਿਆਰਾਂ ਵਜਣ ਡਏ।
ਹਾਂਜੀ ਹਾਂਜੀ।
ਬਾਕੀ ਹਵਾਨੇ ਦੀ ਬਣਤਰ ਜਿਹੜੀ ਤੁਸੀਂ ਵੇਖ ਲਓ, ਬਿਲਕੁਲ ਪੱਧਰ ਥਣ ਦੇਵਾ ਹੈਗਾ ਤੇ ਚਵਾਈ ਇੱਕ ਨੰਬਰ ਵੀਰ।
ਚੁਆਈ ਇੱਕ ਨੰਬਰ, ਕੋਈ ਭੂਰ ਛਟਾ ਨਹੀਂ।
ਹੂੰ ਠੀਕ ਹੈ, ਠੀਕ ਆ। ਤੇ ਰਣਵੀਰ ਵੀਰੇ ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਣੇ ਜ਼ਰੂਰ ਦੱਸ ਦਈਏ।
ਆਪਣਾ ਸੰਪਰਕ ਨੰਬਰ ਜੀ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕੱਤੀ ਸਤਾਹਠ।
ਹਾਂਜੀ, ਠੀਕ ਹੈ ਜੀ, ਇੱਕ ਨੰਬਰ ਹੀ ਹੈ ਫਿਲਹਾਲ ਆਪਣੇ ਕੋਲ।
ਹਾਂਜੀ ਹਾਂਜੀ, ਇੱਕੋ ਨੰਬਰ ਹੀ ਆ।
ਠੀਕ ਆ ਜੀ।
ਇੱਕ ਹੋਰ ਲੈ ਲਓ, ਨੜਿਨਵੇਂ ਇੱਕ ਪਚਵੰਜਾ ਚੌਂਤੀ ਚਾਰ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਰਣਵੀਰ, ਤੇ ਪਿੰਡ ਜਿਹੜਾ ਦੋਸਤੋ ਖਾਸ ਸ਼ਹਿਰ ਤੁਸੀਂ ਮੰਨ ਕੇ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ, ਭਿੱਖੀਵਿੰਡ ਖਾਸ ਆ ਜੀ ਤੇ ਬਲੇਰ ਰੋਡ ਆ।
ਭਿੱਖੀਵਿੰਡ ਬਲੇਰ ਰੋਡ। ਹਾਂਜੀ।
ਠੀਕ ਆ, ਤੇ ਨਾਲ ਲੱਗਦੇ ਪਿੰਡ ਜਿਹੜੇ ਬਲੇਰ ਵੀ ਹੈਗਾ, ਬੈਂਕਾ ਵੀ ਹੈਗਾ, ਹਾਂ ਕਾਲੇ ਸਾਂਧਰਾ ਨਾਲ ਆ, ਸੁਰ ਸਿੰਘ ਵੀ ਵਾਟ ਥੋੜੀ ਆ, ਸਿੰਘਪੁਰਾ ਨਾਲ ਆ ਗਿਆ ਤੇ ਫਰੰਦੀਪੁਰ ਵੀ ਨਾਲ ਹੀ ਆ।
ਬਲੇਰ ਆ, ਕਾਲੇ ਕੇ ਤੇ ਸੁਰ ਸਿੰਘ। ਹਾਂਜੀ। ਸਿੰਘਪੁਰਾ ਨਾਲ ਆ, ਫਰੰਦੀਪੁਰ, ਫਰੰਦੀਪੁਰ।
ਠੀਕ ਆ, ਇਹ ਨਾਲ ਨਾਲ ਲੱਗਦੇ ਪਿੰਡ ਆ, ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰ ਸਕਦੇ ਹੋ।
ਹਾਂਜੀ। ਸਰਪੰਚ ਮਨਦੀਪ ਸਿੰਘ ਦਾ ਜਿੱਥੋਂ ਮਰਜ਼ੀ ਘਰ ਪੁੱਛ ਲੈਣ।
ਬਿਲਕੁਲ ਜੀ, ਤੇ ਆਪਣਾ ਵਿਜ਼ਿਟ ਕਰਕੇ ਤਸੱਲੀ ਨਾਲ ਜਿਹੜੀ ਚੁਵਾਈ ਆ ਉਹ ਦੋ ਟਾਈਮ ਇੱਕ ਟਾਈਮ ਆਪਣੇ ਟਾਈਮ ਚੋਂ ਕੱਢ ਕੇ ਜ਼ਰੂਰ ਕਰ ਲਿਓ।
ਹਾਂਜੀ ਹਾਂਜੀ।
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੰਗਾ।